ਹਾਂਜੀ, ਆਪਣਾ ਭਰਾ ਆਇਆ ਮੈਨੂੰ ਚੈਨ ਲੋਪੋ ਵਾਲਾ। ਮੋਟੇ ਸੁਣਾ ਗੱਲਬਾਤ ਕੋਈ ਰੱਬ ਦੇ ਘਰ ਦੀ ਕੋਈ
ਆ ਜਾ ਬਾਈ ਸਿਕੰਦਰ। ਬਾਈ ਗੁਰਪ੍ਰੀਤ ਜੰਗੀਆਣਾ ਕਿਹੜਾ ਨਹੀਂ ਜਾਣਦਾ ਯਾਰ ਪੰਜਾਬ ਦੇ ਮੇਲਿਆਂ 'ਚ, ਫੁੱਲ ਨਾਮ ਬਾਈ।
ਉਹਦਾ ਨਾ ਉਹ ਕਰ
ਸਿਕੰਦਰ ਮਾੜੀ ਵਾਲਾ ਖੜਾ ਨਾਲ, ਫੁੱਲ ਹਿੱਟ ਬਾਈ। ਇਹਦੇ ਸ਼ੇਰ ਬੋਲਦੇ ਹੁੰਦੇ ਸੀ ਹਨਾ ਸਿਕੰਦਰ ਤੇ ਬਾਈ ਦੇ।
ਇਹਦਾ। ਹਾਂ, ਸਿਕੰਦਰ ਲੋਪੋਵਾਲ ਨੇ ਲਿਖਿਆ ਸੱਚ ਉਹ ਨਾਮ ਆ ਸਿਕੰਦਰ, ਪਿੰਡ ਲੋਕੋ ਮਾੜੀ ਜੰਗੀਆਂ ਨਾਲੇ ਪੱਕੀ ਜਿਹਦੀ ਆੜੀ।
ਹਾਂ, ਆਮਣੇ ਦਾ ਨਾ ਮਾੜਾ ਉੱਚੀ ਬਾਈ ਬੋਲ ਕੇ ਸੁਣਾਈ ਯਾਰ ਉਹ ਸ਼ੇਰ। ਹਾਂ, ਨਹੀਂ ਸੁਣਾ ਮਾੜਾ।
ਸੁਣ ਗਿਆ ਉਹ
ਹਾਂ।
ਉਹ ਬੋਲਦੇ, ਨਾਮ ਆ ਸਿਕੰਦਰ, ਪਿੰਡ ਲੋਕੋ ਮਾੜੀ ਜੰਗੀਆਂ ਨਾਲ ਪੱਕੀ ਜਿਹਦੀ ਆੜੀ, ਪਾਵੇ ਜਦੋਂ ਰੇਡ ਲੋਕ ਮਾਰਦੇ ਆ ਤਾੜੀ।
ਹੂੰ ਹੂੰ ਬੜਾ ਹਨਾ ਹਿੱਟ ਹੋਇਆ ਸੀਗਾ ਇਹ ਬਾਈ। ਮੈਂ
ਹੂੰ ਇਹ ਮੈਨੂੰ ਲੱਗਦਾ ਲਿਖਿਆ ਸੀ ਯਾਰ ਗਿਆਰਾਂ ਬਾਰਾਂ ਬਾਰਾਂ ਚ ਨਾ।
ਨਹੀਂ ਬਾਈ, ਐ ਕਹਿੰਦੇ ਤਾਂ ਹੋਣਗੇ ਵੀ ਆਹ ਹੋਰ ਰੇਡਰ ਲੈ ਲੈ, ਜਦੋਂ ਤੂੰ ਕਹਿੰਦਾ ਨਹੀਂ ਬਾਈ ਮੇਰੇ ਨਾਲ ਸਿਕੰਦਰ ਤੇ ਦੌਲੀ ਆ ਮੇਰੇ ਨਾਲ ਤਾਂ ਨਾ।
ਨਹੀਂ, ਸਾਡੇ ਕੋਲ ਰੇਡਰ ਬਹੁਤ ਆਉਂਦੇ ਬਾਈ ਵੀ ਪੱਕੇ ਖੜਾ ਲਓ ਸਾਨੂੰ।
ਹਾਂਜੀ ਹਾਂ।
ਮਤਲਬ ਜਦੋਂ ਗੰਗਾ ਵਾਲਾ ਗਰਲਾਲ ਤਕੜਾ ਹੋਇਆ, ਗਰਲਾਲ ਪਹਿਲਾਂ ਜਦੋਂ ਦਰਮਿਆਨਾ ਸੀ, ਮੇਰੇ ਨਾਲ ਮੈਚ ਖੇਡ ਕੇ ਗਿਆ, ਮੈਨੂੰ ਕਹਿੰਦਾ ਬਾਈ ਮੈਨੂੰ ਪੱਕਾ ਖੜਾ ਲਾ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਨਿੱਤ ਨਵਾਂ ਜਿਹਾ ਬੰਦਾ ਲੋਟ ਨਹੀਂ, ਸਾਡੇ ਨਾਲ ਸਿਕੰਦਰ ਤੇ ਦੋਲੀ ਹੈਗੇ ਆ ਪੱਕੇ, ਵੀ ਉਹੀ ਖੇਡਦੇ ਆ, ਜਾਂ ਤੀਜਾ ਦੀਪਾ ਹੋ ਜਾਂਦਾ ਖਾਈ ਵਾਲਾ, ਤੇ ਕਿਉਂਕਿ ਚੌਥਾ ਮੇਰੇ ਨਾਲ ਜੱਗਪਾਲ ਖੇਡ ਜਾਂਦਾ ਸੀ ਮੈਚ ਢੋਲੇ ਵਾਲਾ, ਉਹ ਜਿਹੜੇ ਦਾ ਹੱਥ ਨਹੀਂ ਕੱਟਾ ਵੇਖਿਆ ਆਪਣੇ, ਬਹੁਤ ਬਹੁਤ ਸੋਹਣੀ ਕਬੱਡੀ ਪਾਉਂਦਾ ਯਾਰ।
ਹਾਂ ਹਾਂ ਬਾਈ, ਠੀਕ ਆ ਬਾਈ। ਹਾਂਜੀ ਹਾਂ। ਹਾਂਜੀ, ਥੋੜਾ ਜਿਹਾ ਉਂਗਲਾਂ ਮੋਹਰੋਂ। ਠੀਕ ਆ ਬਾਈ।
ਤੇ ਕਈ ਸਾਲ ਪਹਿਲਾਂ ਹੀ ਦੀ ਗੱਲ, ਉਦੋਂ ਮੈਨੂੰ ਇੰਗਲੈਂਡ ਤੋਂ ਫੋਨ ਆਇਆ ਸੀ ਇੱਕ ਵੀ ਦੁੱਲਾ ਉਦੋਂ ਉੱਠਿਆ ਉੱਠਿਆ ਬੱਗਿਆਂ ਵਾਲਾ, ਇਹਦੇ ਨਾਲ ਮੈਚ ਲੱਗੇ ਸੀ ਸਾਨੂੰ, ਮੈਚ ਹਾਰ ਗਏ ਸੀਗੇ ਇੱਥੇ ਗਿੱਲ ਕਲਾਂ।
ਹੂੰ। ਦੁੱਲਾ। ਹਾਂ, ਮੈਚ ਦੁੱਲੇ ਹੁਣੀ ਹਾਰ ਗਏ
ਹਾਂ, ਉਹ ਕਹਿੰਦੇ ਵੀ ਪੱਕਾ ਖੜਾਉਣਾ ਤੂੰ ਦੱਸ ਦੇ। ਮੈਂ ਕਿਹਾ ਵੀ ਸਾਡੇ ਨਾਲ ਪੱਕੇ ਬੰਦੇ ਖੇਡਦੇ ਆ ਵੀ ਸਿਕੰਦਰ ਤੇ ਦੋਲੀ, ਹਾਂ ਕੋਈ ਲੋਟ ਨਹੀਂ ਆਉਂਦਾ, ਪਰ ਨਿੱਤ ਨਵਾਂ ਜਿਹਾ ਬੰਦਾ, ਇੱਕ ਨਾ ਬੰਦਾ ਜੁੜਿਆ ਰਹੇ ਵਧੀਆ ਹੁੰਦਾ।
ਬਾਈ, ਦੌਲੀ ਦੇ ਸਿਕੰਦਰ ਹਨਾ। ਹੂੰ, ਇਹ ਤਾਂ ਹੈ ਬਾਈ, ਨਾਲੇ ਭੇਤ ਆ।
ਤੇ ਬਾਕੀ ਜਿਵੇਂ ਆਪਾਂ ਪਹਿਲਾਂ ਆਪਾਂ ਤੈਨੂੰ ਮੈਂ ਦੱਸ ਕੇ ਹਟਿਆ ਗੱਲਬਾਤ ਕਰਦੇ ਵੀ ਉਦੋਂ ਲੋਕਾਂ ਨੂੰ ਹੀ ਪਤਾ ਹੁੰਦਾ ਸੀ ਵੀ ਜੰਗੀਆਂ ਨਾਲ ਆ ਗਈ ਵੀ ਦੌਲੀ ਜਾਂ ਸਿਕੰਦਰ ਵਾ ਇਹਨਾਂ ਚ ਹੋਊਗਾ ਨਾ, ਜਾਂ ਕਾਂਗੜਾ ਵਾਲਾ ਕਾਲਾ ਪਹਿਲਾਂ ਇਹਨਾਂ ਨੂੰ ਪਹਿਲਾਂ ਕਾਲਾ ਵਾਲਾ ਖੇਡ ਗਏ।
ਹਾਂ ਹਾਂ, ਸਹੀ ਗੱਲ ਆ, ਪੱਕੇ ਬੰਦੇ ਆ ਬਾਈ। ਊਂ ਮੈਂ ਤੈਨੂੰ ਮੈਂ ਇਹ ਵੀ ਦੇਖ ਇਹ ਵੀ ਦੇਖਿਆ ਬਾਈ, ਤੇਰਾ ਪੌਣਾ ਪਿੰਡ ਤੇਰੇ ਮਗਰ ਹੁੰਦਾ ਸੀ ਉਦੋਂ ਵੀ ਅੱਜ ਸਾਡੇ ਪਿੰਡ ਨਹੀਂ ਲੈ ਕੇ ਆਉਣਾ ਤੇ ਬੈਸਟ ਵੀ ਸਾਡਾ ਗੁਰਪ੍ਰੀਤ ਹੀ ਰਹਿਣਾ ਉਧਰ ਸਿਕੰਦਰ ਤੇ ਬਾਈ ਆ ਦੂਜੇ ਦੌਲੀ।
ਇਹ ਨਾ ਬਈ ਮਤਲਬ ਇਹ ਨਾ ਆਪਣੇ ਪਿੱਛੇ ਨਹੀਂ ਹੁੰਦਾ, ਇਹ ਇਹ ਦੁਨੀਆਦਾਰੀ ਆ ਵੀ ਤੁਸੀਂ ਕਦੇ ਵੀ ਦੇਖ ਲਿਓ, ਜਦੋਂ ਬੰਦਾ ਨਵਾਂ ਉੱਠਦਾ ਗਰੋ ਕਰਦਾ, ਸਪੋਰਟ ਕਰਦਾ ਪਿੰਡ ਉਹਦੀ ਪੂਰੀ।
ਹਾਂਜੀ ਹਾਂਜੀ।
ਪਰ ਆਪਾਂ ਇਹ ਨਹੀਂ ਕਹਿੰਦੇ ਵੀ ਮੇਰੇ ਪਿੰਡ ਵੀ ਹੁਣ ਨਹੀਂ ਕਰਦਾ ਜਾਂ ਵਧੀਆ ਪਿੰਡ ਸਾਥ ਦਿੰਦਾ, ਪਰ ਜਦੋਂ ਬੰਦਾ ਮੰਨ ਲਓ ਉੱਪਰ ਨੂੰ ਜਾਂਦਾ, ਉਹਦੇ ਲਿੰਕ ਬਣਦੇ ਆ, ਕੋਈ ਬਾਹਰ ਜਾਂਦਾ, ਉਹਦਾ ਥੋੜਾ ਜਿਹਾ ਟਾਈਮ ਪਿੰਡ ਵਾਲਿਆਂ ਕੋਲੋਂ ਘੱਟ ਜਾਂਦਾ, ਕਿਉਂਕਿ ਫਿਰ ਉਹਨੇ ਐਡਜਸਟ ਵੀ ਕਰਨਾ ਜਦੋਂ ਕੋਈ ਬੰਦੇ ਦੇ ਲਿੰਕ ਬਣਦੇ ਆ ਕੋਈ ਪਲੇਅਰਾਂ ਨਾਲ ਹੋਰ ਹਨਾ।
ਹੂੰ। ਹਾਂਜੀ। ਹੂੰ। ਹਾਂ, ਸਹੀ ਆ ਬਾਈ।
ਪਰ ਥੋੜਾ ਥੋੜਾ ਲੋਕ ਉਹਦੀ ਤਰੱਕੀ ਨੂੰ ਕਹਿ ਲਾ ਜਾਂ ਕੁਛ ਕੁ ਪਲੇਅਰ ਦਾ ਵੀ ਹੋ ਜਾਂਦਾ ਵੀ ਸਮਾਂ ਘੱਟ ਦਿੰਦਾ, ਪਿੱਛੇ ਨੂੰ ਹਟਣ ਲੱਗ ਜਾਂਦੇ ਆ।
ਹੂੰ। ਅੱਛਾ,
ਜਿੰਨਾ ਚਿਰ ਬੰਦਾ ਸਾਲ ਦੋ ਸਾਲ ਉੱਠਦਾ ਉਦੋਂ ਪੂਰੀ ਫੁੱਲ ਸਪੋਰਟ ਹੋਊ।
ਇਹ ਤਾਂ ਹੈ ਬਾਈ, ਜੈਲ ਜੈਲਸੀ ਤਾਂ ਫਿਰ ਯਾਰ ਹਰੇਕ ਪਿੰਡਾਂ ਪਿੰਡੋਂ ਪਿੰਡ ਹੀ ਆ ਬਾਈ ਇਹ ਤਾਂ ਹਨਾ।
ਇਹ ਹੈਗੇ ਹੈ ਕੁਛ ਕੁ ਤਾਂ ਮੈਂ ਜਿਵੇਂ ਦੱਸਿਆ ਨਾ ਬੰਦੇ ਦਾ, ਮੰਨ ਲਓ ਕਿੱਥੇ ਬੰਦੇ ਦੇ ਕੇਰਾਂ ਹਜ਼ਾਰ ਨੰਬਰ ਹੁੰਦਾ ਫੋਨ 'ਚ, ਜਦੋਂ ਬੰਦੇ ਦੇ ਲਿੰਕ ਬਣਦੇ ਆ, ਤੁਸੀਂ ਆਪਦੀ ਦੇਖ ਲਓ ਵੀ ਅੱਜ ਕਿੰਨੇ ਆ।
ਹਾਂ। ਹੂੰ। ਸਹੀ ਗੱਲ ਆ ਬਾਈ। ਹਾਂ।
ਆਟੋਮੈਟਿਕਲੀ ਬੰਦੇ ਦੇ ਰੁਝੇਵੇਂ ਵੱਧ ਜਾਂਦੇ ਆ ਵੀ ਐਡਜਸਟ ਉਹਨੇ ਕਰਨਾ ਹੀ ਹੁੰਦਾ ਸਾਰਾ, ਫੈਮਿਲੀ ਵੀ ਆ ਬੰਦੇ ਦੀ,
ਹੂੰ ਹੂੰ, ਗੱਲ ਤਾਂ ਇਹੀ ਆ ਬਾਈ।
ਪਹਿਲਾਂ ਜਦੋਂ ਬੰਦਾ ਨਵਾਂ ਖੇਡਦਾ ਉਦੋਂ ਕੋਈ ਅਨਮੈਰਿਡ ਹੁੰਦਾ, ਬਾਅਦ ਚ ਵਿਆਹ ਚ ਉਹਦੇ ਸਾਰਾ ਕੁਝ ਹੀ ਹੋ ਜਾਂਦਾ, ਯਾਨੀ ਕਿ ਟਾਈਮ ਘੱਟ ਜਾਂਦਾ ਉਹਦੇ ਪੁਰਾਣੇ ਯਾਰਾਂ ਦੋਸਤਾਂ ਨੂੰ ਜਿਹੜਾ ਕਹਿ ਦਈਏ। ਹਾਂ, ਜੇ ਬੰਦਾ ਜਮਾਂ ਹੀ ਭੁੱਲਦਾ ਉਹ ਮਾੜੀ ਗੱਲ ਆ ਬੰਦੇ ਦੀ।
ਸਹੀ ਆ ਬਾਈ। ਹਾਂ, ਇਹ ਤਾਂ ਹੈ ਬਾਈ। ਹਾਂ ਇਹ
ਹੁਣ ਆਪਣੇ ਨਾਲ ਜਿੰਨੇ ਵੀ ਖੇਡੇ ਆ ਵੀ ਕਿਸੇ ਨਾਲ ਲੜ ਪਈਏ, ਉਹ ਗੁੱਸੇ ਗੱਲੇ ਬਹੁਤ ਕੁਝ ਚੱਲ ਜਾਂਦਾ, ਪਰ ਟੁੱਟੇ ਨਹੀਂ।
ਹੂੰ ਹੂੰ ਟੁੱਟੇ ਨੀ।
ਹੁਣ ਇਹ ਸਿਕੰਦਰ ਆਗਾ, ਕੌਰਾ ਸਿਲਵਰ ਵਾਲਾ, ਰੂਪਾ ਮੁੰਡਾ ਗੁਲਾਮੀਆਂ ਨੇ ਤੋਂ ਉਹਨਾਂ ਨੇ ਇੰਗਲੈਂਡ ਗਿਆ ਵਾ, ਗੱਲਬਾਤ ਉਹਦੇ ਨਾਲ ਹੁੰਦੀ ਰਹਿੰਦੀ ਆ।
ਹੂੰ
ਮੱਖਣ ਹੁੰਦਾ ਸੀ ਭਦੌੜ ਤੋਂ, ਦੁੱਲੇ ਵਾਲ ਤੋਂ ਮੁੰਡਾ ਆਪਣੇ ਧਰਮ, ਸਾਰੇ ਜਿਹੜੇ ਮੇਰੇ ਨਾਲ ਕਾਂਗੜ ਵਾਲੇ ਕਾਲੇ ਤੇ ਬਿੰਦਰ ਅੱਗੇ ਹੋ ਗਏ ਵੀ ਉਹ ਬੰਦੇ ਨਾਲ ਵਰਤਦੇ ਆ ਪਰਿਵਾਰਕ ਰਿਲੇਸ਼ਨ।
ਹੂੰ ਹਾਂਜੀ ਸਹੀ ਆ ਬਾਈ। ਵੱਡਾ ਤਜਰਬਾ ਬਾਈ ਸਿਕੰਦਰ ਕੋਲੇ ਵੀ, ਫਿਰ ਇਹ ਵੀ ਕੈਂਪ 'ਚ ਪੱਕਾ ਹੀ ਹੁੰਦਾ ਹੈ ਬਾਈ ਸਿਖਲਾਈ ਦੇਣ ਨੂੰ ਮੁੰਡਿਆਂ ਨੂੰ।
ਇਹਦੇ ਨਾਲ ਆਪਦਾ ਤਜਰਬਾ ਜਿਹੜਾ ਰੇਡਰਾਂ ਨਾਲ ਸ਼ੇਅਰ ਕਰ ਲੈਂਦੇ ਆ ਇਹ।
ਹਾਂਜੀ ਹਾਂ।
ਅਸੀਂ ਇੱਕ ਦਿਨ ਵੀ ਸ਼ੁਗਲਾ ਜਿਹਾ ਕਰਿਆ ਸੀਗਾ ਵੀ ਮੈਚ ਵੰਡ ਕੇ ਖੇਡਣ ਲੱਗੇ ਅਸੀਂ ਪੁਰਾਣੇ, ਮੈਂ ਕਿਹਾ ਵੀ ਆਡਾ ਤੁਸੀਂ ਨਵੇਂ ਆਡਾ, ਤੇ ਇਹ ਸਾਡੇ ਵਾਲੇ ਬੰਦਿਆਂ ਨੂੰ ਟ੍ਰੇਨ ਕਰਕੇ ਭੇਜਦਾ ਵੀ ਐ ਨਹੀਂ ਤੂੰ ਐ ਕਰ।
ਹਾਂ ਹਾਂ ਆਹੀ ਕਰ। ਹਾਂ ਨਹੀਂ ਨਹੀਂ ਫਿਰ ਤਜਰਬਾ ਤਾਂ ਬਾਈ ਹੈਗਾ ਹੀ ਆ ਨਾ ਫਿਰ।
ਹਾਂ, ਕਿਉਂਕਿ ਤਜਰਬਾ ਤਾਂ ਬੰਦੇ ਦਾ ਜਿਹੜੇ ਤੂੰ ਖੇਡ ਗਿਆ ਬੋਲਣਾ ਹੀ। ਅਸੀਂ ਭਦੌੜ ਖੇਡੇ ਜਾਂ ਆਪਾਂ ਜਦੋਂ ਡਾਕਟਰ ਖੇਡਣਾ ਆਪਣਾ, ਉਦੋਂ ਮੈਂ ਪਹਿਲਾ ਮੋਟਰਸਾਈਕਲ ਜਿੱਤਿਆ ਦੋ ਹਜ਼ਾਰ ਦਸ ਚ, ਪਬਲਿਕ ਸਪੋਰਟਸ ਕਲੱਬ ਕਰਾਉਂਦਾ ਹੁੰਦਾ ਸੀ।
ਹਾਂ ਹਾਂ ਹਾਂਜੀ ਹਾਂ
ਤੇ ਇਹ ਨਾਲ ਖੇਡੇ ਤੇ ਡਾਕਟਰ ਇਹਨੂੰ ਐਂ ਕਹਦੇ ਕਰੇ ਉਹ ਤੈਨੂੰ ਆਹ ਜਾਫੀ ਲੱਗੂ ਹੁਣ।
ਹਾਂ
ਇਹਨੇ ਮੈਨੂੰ ਬਾਹਰ ਆ ਕੇ ਦੱਸਿਆ ਕਿ ਉਦੋਂ ਅਸੀਂ ਵੀ ਮੈਂ ਵੀ ਨਵਾਂ ਸੀ ਇਹ ਵੀ, ਤੇ ਉਹ ਤਜਰਬਾ ਹੁਣ ਉਹ ਚੀਜ਼ ਇਹ ਦੱਸਦਾ ਵੀ ਖੇਡ ਗਿਆ, ਹੁਣ ਦੱਸ ਦਿੰਦਾ ਵੀ ਤੈਨੂੰ, ਕਿਉਂਕਿ ਜਾਫੀ ਦੀ ਮੂਵਮੈਂਟ ਜਿਹੜਾ ਬਾਡੀ ਉਹਨਾਂ ਦੇ ਐ ਖੜਨ ਦੀ ਜਾਂ ਉਹਦੀ ਅੱਖਾਂ ਤੋਂ ਫੇਸ ਤੋਂ।
ਹਾਂ ਸਹੀ ਆ। ਹੂੰ ਹਾਂ ਹਾਂ ਬਾਈ, ਫਿਰ ਮਿੱਟੀ ਮੁੱਟੀ ਚੱਕਦਾ ਹਾਂ ਉਦੋਂ ਪਤਾ ਲੱਗ।
ਹੁਣ ਪੰਜਾਹ ਪਰਸੈਂਟ ਰੇਡਰ ਜਾਫੀਆਂ ਕੰਨੀ ਦੇਖ ਕੇ ਕੌਡੀ ਨਹੀਂ ਪਾਉਂਦੇ, ਤਾਂ ਇਹ ਤੁਰੇ ਫਿਰਦੇ ਆ, ਕਿਉਂਕਿ ਆਪਾਂ ਨੂੰ ਉਹਦੀ ਅੱਖਾਂ ਤੋਂ ਜੱਜਮੈਂਟ ਹੋ ਜਾਂਦੀ ਹੈ ਵੀ ਬੰਦਾ ਆਹ ਕੇਸ ਕਿਹੜੀ ਪੋਜੀਸ਼ਨ 'ਚ ਖੜਾ ਹੈਗਾ, ਬਸ ਉਸੇ ਨੂੰ ਤਜਰਬਾ ਕਹਿ ਦਿੰਦੇ ਆ।
ਹਾਂ ਜੱਜਮੈਂਟ ਹੀ ਆ ਜਾਂਦੇ ਬਈ ਵਿੱਚ ਦੀ ਤਾਂ। ਹਾਂ ਬਾਈ ਸਹੀ ਆ ਬਾਈ। ਹਾਂ ਤੇ ਫਿਰ ਬਾਈ ਆਹ ਗਰਾਊਂਡ ਹੁਣ ਬਣਾਇਆ ਹਨਾ ਯਾਰ, ਐਡਾ ਦੂਰ ਬਗਲੇ।
ਇਹ ਗਰਾਊਂਡ ਬਾਈ ਪਹਿਲਾਂ ਉਧਰ ਸੀਗਾ, ਥੋੜਾ ਜਿਹਾ ਹੋ ਗਿਆ ਸੀਗਾ ਚੱਕਰ ਜਾ ਵੀ ਰੌਲੇ ਰੱਪੇ, ਚਲ ਉਹ ਚੀਜ਼ ਤੋਂ ਵਧੀਆ ਆਪਣਾ ਇੱਧਰ ਨਾਲ ਸਾਈਡ ਤੇ ਆ ਕੇ, ਨਾਲੇ ਹੁਣ ਰੋਡ ਲੱਗਦਾ ਆਪਣੇ ਸਾਹਮਣੇ ਨਾਲ।
ਹਾਂ ਹਾਂਜੀ ਹਾਂ। ਨਹੀਂ ਆਹੋ ਬਾਹ ਫੇਸਬੁੱਕ ਤੇ ਬਾਈ। ਹਾਂ ਸਹੀ ਆ ਬਾਈ। ਹਾਂ
ਪਹਿਲਾਂ ਅਸੀਂ ਖੇਡਦੇ ਸੀ, ਜਿਹੜੇ ਬੰਦੇ ਨੂੰ ਪਤਾ ਵੀ ਇਹ ਕੈਂਪ ਲੱਗਦਾ ਇੱਥੇ ਉਹਨਾਂ ਨੂੰ ਪਤਾ ਸੀ।
ਹੂੰ
ਹੁਣ ਆਮ ਰਾਹਗੀਰ ਖੜ ਕੇ ਰੋਕ ਕੇ ਮਿਲਾ ਮਿਲ ਕੇ ਜਾਂਦੇ, ਵਿੱਚ ਤਾਂ ਬਾਹਲੇ ਆ ਜਾਂਦੇ ਆ।
ਨਹੀਂ ਸਹੀ ਆ ਬਾਈ, ਰੋਡ ਤੇ ਆ ਨਾ। ਹਾਂ ਹਾਂਜੀ ਹਾਂ
ਕੋਲੇ ਪ੍ਰੈਕਟਿਸ ਲਾ ਦੀ ਸੁਬਾਹ ਸ਼ਾਮ ਹਨਾ, ਤੇ ਸਾਰਾ ਨਾਲ ਰੋਡ। ਬਾਕੀ ਇੱਥੋਂ ਗੰਦ ਪਿੱਲ ਸਾਰਾ ਚੱਕਿਆ ਗਿਆ ਹੁਣ, ਉਹ ਸਾਰੇ ਸਾਹਮਣੇ ਪੰਡਤਾਂ ਦੇ ਘਰ ਆ, ਇੱਥੇ ਆ ਜਿਹੜੇ ਘਰ ਆ ਬੱਸ ਸਟੈਂਡ ਤੇ, ਇਹ ਜਿਵੇਂ ਸ਼ਾਮ ਨੂੰ ਰੋਟੀ ਤੋਂ ਬਾਅਦ ਇਹਨਾਂ ਦੇ ਆਪਦਾ ਫੈਮਿਲੀ ਵਾਲੇ ਜਿਵੇਂ ਬੱਚੇ ਨਾਲ ਬੁੜੀਆਂ ਕੁੜੀਆਂ ਵੀ ਤੁਰਨ ਫਿਰਨ ਆ ਜਾਂਦੇ ਆ, ਉਹਨਾਂ ਨੂੰ ਵੀ ਹੁਣ ਇਹ ਵਧੀਆ ਉੱਥੇ ਗੇਟ ਹੈਗਾ ਵੀ ਜੇ ਉਹਨਾਂ ਨੇ ਆਉਣਾ ਹੋਵੇ ਆਪਾਂ ਲਾਈਟਾਂ ਲਾ ਦੇਣੀਆਂ ਖੰਭਿਆਂ ਤੇ ਸਾਰੇ, ਕਿਉਂਕਿ ਉਹ ਥੋੜਾ ਜਿਹਾ ਸਾਈਡ ਤੇ ਖੇਤਾਂ ਕਰਕੇ ਜ਼ਿਆਦਾ ਹੀ ਉਧਰ ਵੀ ਆਉਂਦਾ ਨਹੀਂ ਸੀ।
ਹਾਂ ਬਾਈ। ਹੂੰ ਹਾਂਜੀ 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 ਔਖਾ ਬਾਈ, ਤਿੰਨ ਚਾਰ ਗੇਟ ਕੱਢਤੇ ਆ ਨਾ ਗਰਾਊਂਡ ਨੂੰ।
ਹਾਂ, ਇਹਦੇ ਹੁਣ ਘੁੰਮਣ ਨੂੰ ਵਧੀਆ ਇੱਥੇ ਆ ਜਾਂਦਾ ਬੰਦਾ ਜੇ ਆਉਣਾ ਹੋਵੇ ਕਿਸੇ ਨੇ।
ਹੂੰ ਇਹ ਤਾਂ ਹੈ ਬਾਈ ਯਾਰ, ਵਧੀਆ ਬਣਾਤਾ ਪੂਰਾ, ਕਾਈ ਕੋਈ ਜੀ ਵੜਤੀ ਉਹ।
ਬਸ ਪੈਪ ਜੀ ਰਹਿ ਗਈ ਨੱਪਣ ਵਾਲੀ, ਹੁਣ ਪਾਣੀ ਵਾਲੀ ਦੋ ਕੁ ਸੌ ਫੁੱਟ ਆਊ ਇੱਧਰ ਨੂੰ, ਇੱਥੇ ਡੱਗੀ ਬਣਾ ਦਿੰਦੇ ਵੱਡੀ, ਫਿਰ ਸੜਕ ਛੁੜਕ ਕੇ ਖੇਡ ਲਿਆ ਕਰਾਂਗੇ।
ਹਾਂਜੀ
ਇੱਕ ਪੁਆਇੰਟ ਇਹਨਾਂ ਤੋਂ ਦੇਖਦੇ ਜੇ ਤਾਂ ਆਪ ਨੂੰ ਆ ਵਾਟਰ ਬਾਕਸ ਕੋਲੇ ਆਂਦਾ ਨਵਾਂ ਬਣੀ ਜਾਂਦਾ, ਫੇਰ ਪਾਣੀ ਪੂਣਾ ਭਰ ਲਾਂਗੇ
ਹੂੰ ਠੀਕ ਆ ਬਾਈ। ਉਹ ਤਾਂ ਚੱਲ ਟਿੱਬਾ ਟੁੱਬਾ ਦੇਖ ਕੇ ਆ ਫਿਰ ਬਾਈ, ਆਪ ਹੀ ਟਾਇਰ ਟੂਰ ਵੀ ਪੂਰਾ ਖਿਚਾਉਣਾ ਹੈ।
ਪੂਰਾ। ਹਾਂ, ਟਿੱਬਾ ਤਾਂ ਆਪਾਂ ਆਪਦਾ ਹੀ ਲਾਉਣਾ ਸੀ, ਇੱਥੇ ਲਾਵਾਂਗੇ।
ਹਾਂਜੀ
ਐ ਕੀ ਥੋੜਾ ਜਿਹਾ ਖਰਚਾ ਵੱਧ ਕਰ ਲਿਆ, ਗਰਾਊਂਡ ਤੇ ਕਾਫੀ ਲੱਗ ਗਿਆ।
ਠੀਕ ਆ ਬਾਈ।
ਹਾਂ, ਮੇਰੇ ਹਿਸਾਬ ਨਾਲ ਵੀ ਇੱਥੋਂ ਨਾ ਵਾਲਾ ਸੱਠ ਪੈਂਹਠ ਹਜ਼ਾਰ ਨੂੰ ਤੇਲ ਤਾਂ ਮੈਂ ਆਪ ਫੂਕ ਲਿਆ ਇਕੱਲੇ ਨੇ
ਹੂੰ ਹਾਂ ਸਹੀ ਹੈ ਬਾਈ।
ਆ ਜਾਂ ਕਦੇ ਕੁਛ, ਚਲੋ ਪੰਚਾਇਤ ਨੇ ਦਿੱਤੇ ਸੀ।
ਹਾਂ ਹਾਂ
ਸਤਾਰਾਂ ਦਿਨ ਲੱਗ ਗਏ ਹੁਣ ਇੱਥੇ ਦੇ, ਸਤਾਰਵੇਂ ਦਿਨ ਕੰਪਿਊਟਰ ਕਰਾ ਲਾ ਕੇ ਫੇਰ ਉਹਦਾ
ਇੱਥੇ। ਚੱਲ ਬਾਈ ਤਕੜਾ ਹੀ ਆ ਤੂੰ, ਸਤਾਰਵੇਂ ਦਿਨ ਵੀ ਐਡਾ ਵੱਡਾ ਗਰਾਊਂਡ ਸਤਾਰਾਂ ਦਿਨਾਂ 'ਚ ਹੀ ਕਰ ਲਿਆ। ਤਕੜਾ ਹੀ ਆ ਬਾਈ।
ਪਿੰਡ ਤੋਂ ਨਹੀਂ ਹੁੰਦਾ ਬਈ ਇਹ,
ਐ ਹੁਣ ਇਹ
ਹੈਂ?
ਪਿੰਡ ਤੋਂ ਨਹੀਂ ਹੁੰਦਾ ਐਡਾ ਸਟੇਡੀਅਮ ਦਾ ਕੰਮ ਤਾਂ।
ਨਹੀਂ ਨਹੀਂ ਹੁੰਦਾ ਬਾਈ।
ਇਹ ਆਪਣੇ ਇਹਨੇ ਮੁੰਡੇ ਨੇ ਕੈਮਰਾਮੈਨ ਨੇ ਪੁੱਛਿਆ, ਕਹਿੰਦਾ ਇੱਥੋਂ ਮਿੱਟੀ ਕਿੱਧਰ ਸਿੱਟਦੀ ਸਿੱਟੀ ਕਿੱਧਰ, ਉਹ ਨੀਵਾਂ ਵਾਲਾ ਸੀ, ਸਾਰੀ ਉਧਰ ਨੂੰ ਸਾਰੀ ਉਧਰ ਨੂੰ ਗਈ ਆ, ਚਾਰ ਫੁੱਟ ਨੀਵਾਂ ਸੀ ਉਹ ਆ ਜਗ੍ਹਾ ਨਾਲੋਂ
ਅੱਛਾ ਉਧਰ ਕਰਤੇ, ਇੱਕੋ ਜਿਹਾ ਕਰਤਾ ਯਾਰ ਹਨਾ।
ਸਾਰਾ। ਹੁਣ ਕੰਪਿਊਟਰ ਵੱਜ ਗਿਆ, ਬਟ ਟਰੈਕ ਦੋ ਉਹਦੇ ਚਾਰ ਸੌ ਮੀਟਰ ਦੇ ਨੇੜੇ ਹੀ ਜਾ ਵੜਿਆ, ਬਣੀ ਗਿਆ ਤਕਰੀਬਨ ਉਹਨਾਂ ਕੋਲੋਂ ਗੱਲਾਂ ਰਹਿ ਗਈ।
ਚੱਲ ਠੀਕ ਆ ਬਾਈ। ਇਹ ਹੈ ਬਾਈ ਫਿਰ ਪੰਚਾਇਤੀ ਜ਼ਮੀਨ ਹੀ ਵੈਸੇ?
ਇਹ ਪੰਚਾਇਤੀ ਜ਼ਮੀਨ ਸੀ ਬਈ, ਉਸ ਤੋਂ ਬਾਅਦ ਚ ਨਾ ਦੋ ਹਜ਼ਾਰ ਸਨ ਚ ਇੱਕ ਰੂਰਲ ਡਿਪਾਰਟਮੈਂਟ ਦੇ ਅੰਦਰ ਉਹ ਬਣੀ ਸੀ ਕਿ ਫੋਕਲ ਪੁਆਇੰਟ।
ਹਾਂਜੀ।
ਇਹ ਫੋਕਲ ਪੁਆਇੰਟ ਦੇ ਨਾਂ ਚੜ ਗਈ ਸੀ ਉਦੋਂ, ਥੋੜੀ ਜਿਹੀ ਇੰਨੀ ਆਪਾਂ ਨੂੰ ਨੌਲੇਜ ਪਿੰਡ ਨੂੰ ਇੰਨੀ ਕੀ ਹੁੰਦੀ ਸੀ।
ਹੂੰ ਹੂੰ
ਵੈਸੇ ਤਾਂ ਹੁਣ ਇਹ ਉਨੱਤੀ ਕਿੱਲੇ ਸੀ, ਜਿਹਦੇ ਵਿੱਚੋਂ ਚਾਰ ਕੁ ਕਿੱਲੇ ਮੇਰਾ ਖਿਆਲ ਮੰਡੀ ਆ ਤੇ ਆ ਵਾਟਰ ਬਾਕਸ ਆ, ਤੇਈ ਕਿੱਲੇ ਇਹਨਾਂ ਤੋਂ ਵੱਖਰੀ ਪਈ ਸੀ।
ਹੂੰ ਠੀਕ ਆ,
ਤੇਈ ਕਿੱਲੇ ਦਾ ਆਮਦਨੀ ਬਹੁਤ ਹੋ ਜਾਣੀ ਸੀ।
ਉਹੀ ਤਾਂ ਗੱਲ ਆ ਬਾਈ। ਹਾਂ ਨਾ ਫਿਰ ਇਹ ਬਾਈ ਆਸੇ ਪਾਸੇ ਦੀ ਚੱਲ ਹੌਲੀ ਹੌਲੀ, ਹਜੇ ਨਹੀਂ ਕਹਿੰਦੇ, ਪਰ ਪੱਕਾ ਹੀ ਗਰਾਊਂਡ ਇਹ ਕਬੱਡੀ ਨੂੰ ਬਣ ਗਿਆ ਨਾ।
ਗਰਾਊਂਡ ਪੱਕਾ ਬਣਾਇਆ ਵਾ, ਵੈਸੇ ਤਾਂ ਕਹਿੰਦੇ ਸਟੇਡੀਅਮ ਪਾਸ ਹੋ ਗਿਆ, ਪਰ ਸਟੇਡੀਅਮ ਦਾ ਇਹ ਹੈ ਨਾ ਵੀ ਜਦੋਂ ਮੰਨ ਕੇ ਚੱਲਣ ਤੁਸੀਂ ਕੋਈ ਚੀਜ਼ ਬਣਾਉਣੀ, ਜੋ ਤੁਹਾਡੇ ਨਾਂ ਹੀ ਨਹੀਂ ਕਿਵੇਂ ਬਣ ਜੂ।
ਹਾਂਜੀ ਠੀਕ ਆ।
ਪਹਿਲਾਂ ਜ਼ਮੀਨ ਉਹਦੇ ਰੂਰਲ ਡਿਪਾਰਟਮੈਂਟ ਦੇ ਨਾਂ ਤੋਂ ਤੋੜ ਕੇ ਪੰਚਾਇਤ ਦੇ ਨਾਂ ਕਰਾਉਣੀ ਪਊ, ਪੰਚਾਇਤ ਦੇ ਨਾਂ ਉਹ ਫੇਰ ਹੀ ਆਪਾਂ ਜਦੋਂ ਕੋਈ ਆਪਣੀ ਪ੍ਰਾਪਰਟੀ ਹੋ ਆਪਾਂ ਕੁਛ ਬਣਾ ਸਕਦੇ ਹਾਂ।
ਹੂੰ ਐਮ ਐਲ ਏ ਫਿਰ ਲਾਭ ਆ ਨਾ ਉਹ ਵਾਲਾ ਤੁਹਾਡੇ।
ਹਾਂ ਉਹ ਬੋਲ ਕੇ ਗਏ ਆ ਵੈਸੇ ਤਾਂ, ਪਰ ਜੇ ਉਹ ਮਤਲਬ ਇੱਧਰ ਮਾੜੀ ਹੈਲਪ ਕਰਨ, ਜ਼ਮੀਨ ਟੁੱਟ ਕੇ ਪੰਚਾਇਤ ਦੇ ਨਾਂ ਹੋ ਜੇ ਫੇਰ ਬਣੂ।
ਹੂੰ ਨਹੀਂ ਗਰਾਊਂਡਾਂ ਨੇ ਤਾਂ ਬਾਈ ਹੁਣ ਨੋਟਿਸ ਉਹਨਾਂ ਨੇ ਕੱਢਿਆ ਕਹਿੰਦੇ।
ਨਹੀਂ ਗਰਾਊਂਡਾਂ ਦੇ ਤਾਂ ਆਈ ਜਾਂਦੇ ਆ, ਤੇ ਜਦੋਂ ਆਪਣੇ ਕੋਲੇ ਜ਼ਮੀਨ ਨਹੀਂ ਜਾਂ ਆਪਾਂ ਜ਼ਮੀਨ ਦੇ ਗਏ ਉਹਨਾਂ ਨੂੰ ਵੀ ਆਹ ਪਈ ਆ ਸਾਡੇ ਨਾਂ ਹੀ, ਫੇਰ ਬਣੂ ਨਾ।
ਹਾਂਜੀ ਹਾਂ ਰਜਿਸਟਰਡ। ਹਾਂ ਇਹ ਤਾਂ ਹੈ ਬਾਈ।
ਜੇ ਜ਼ਮੀਨ ਜਿੰਨਾ ਚਿਰ ਨਾਂ ਨਹੀਂ ਹੁੰਦੀ ਉਹਨਾਂ ਚਿਰ ਨਹੀਂ ਬਣਦੀ। ਇਹ ਮੁੰਡਾ ਐਮਐਲਏ ਦੇ ਪਿੰਡ ਦਾ ਹੀ ਆ, ਉੱਗੋ ਤੋਂ।
ਇਹ
ਹਾਂ
ਅੱਗੋਂ ਤੋਂ
ਉੱਗੋ ਕਿਆ ਬਾਈ, ਠੀਕ ਆ।
ਹਾਂ ਪੂਰਾ ਵਧੀਆ ਲੀਡਰ ਸਾਡਾ
ਇਹ ਜਾ ਕੇ ਦੱਸਦਾ ਹੋਊ ਫਿਰ ਲਾਭ ਕੋਲ ਜਾਂਦਾ ਕਿ ਨਹੀਂ, ਮਿਲ ਜਾਂਦਾ ਕਿ ਨਹੀਂ ਬਾਈ?
ਇਹ। ਦੱਸਦਾ ਜਾ ਕੇ ਵੀ ਅਸੀਂ ਇੰਨਾ ਔਖਾ ਗਰਾਊਂਡ ਬਣਾਇਆ, ਤੁਸੀਂ ਹੈਲਪ ਕਰੋ ਸਾਡੀ।
ਜਾਂਦੇ ਅਸੀਂ
ਹਾਂ ਸਹੀ ਗੱਲ ਆ, ਮਾਰ ਕੇ ਆਓ ਗੇੜਾ ਬਾਈ ਇੱਥੇ ਯਾਰ।
ਸਾਡੇ ਸਾਡੇ ਤੋਂ ਆਪ ਵੀ ਲਾਭ ਉਦੋਂ ਐਮਐਲਏ ਹੈ ਨਹੀਂ ਸੀ ਜਦੋਂ ਬਣਿਆ ਸੀ ਗਰਾਊਂਡ,
ਹੂੰ
ਹਾਂਜੀ
ਉਦੋਂ ਉਹਨੇ ਆਪ ਬਣਵਾਏ ਕਹੋ ਸਾਡੇ ਕੋਲ, ਉਹਨੂੰ ਆਪ ਨੂੰ ਪਤਾ ਨਾ ਗਰਾਊਂਡਾਂ ਬਾਰੇ।
ਹਾਂ ਉਦੋਂ ਇਹਨਾਂ ਦੇ ਵਧੀਆ ਬਣਿਆ ਵਾ।
ਠੀਕ ਆ। ਨਹੀਂ ਨਹੀਂ ਹੋਣਾ ਚਾਹੀਦਾ ਬਾਈ, ਆ ਗਰਾਊਂਡ ਲੈਵਲ ਨਾਲ ਤਾਂ ਬੰਦਾ ਜੁੜਿਆ ਹੋਣਾ ਹੀ ਜ਼ਰੂਰੀ ਆ।
ਨਹੀਂ ਗਰਾਊਂਡ ਨਾਲ ਤਾਂ ਮਤਲਬ ਬੰਦਾ ਨਸ਼ੇ ਪੱਤੇ ਤੋਂ ਬਚਿਆ ਰਹਿੰਦਾ ਯਾਰ।
ਹੂੰ ਸਹੀ ਗੱਲ ਆ ਬਾਈ, ਇੰਨੇ ਤੋਂ ਇੰਨੇ ਮੁੰਡੇ ਸਾਂਭੇ ਵੇ ਆ।
ਨਾਲੇ ਬਾਕੀ ਜਿਹੜਾ ਉਦਾਂ ਨਸ਼ਾ ਪੱਤਾ ਉਹਦਾ ਵੱਖਰਾ ਰਹਿ ਗਿਆ, ਬੰਦੇ ਦਾ ਫੋਨ ਤੋਂ ਖੜਾ ਸੁੱਟ ਜਾਂਦਾ ਦੋ ਘੰਟੇ ਜਿਹੜਾ ਬੰਦਾ ਗਰਾਊਂਡ 'ਚ ਰਹਿੰਦਾ।
ਹੂੰ ਤੇ ਫੋਨ ਫਾਨ ਵੀ ਨੀ ਬਾਈ ਦੇਖਣ ਦੇ ਚੋਂ?
ਨਹੀਂ ਨਹੀਂ ਫੜਦੇ ਨੇ ਸਾਢੇ ਨੌ ਦਸ ਕੁ ਵਜੇ, ਚਲੋ ਦਸ ਕੁ ਵਜੇ ਤੱਕ ਪਰਿਵਾਰ ਦਾ ਕੋਈ ਫੋਨ ਫਾਨ ਆ ਜਾਂਦਾ ਘਰੇ, ਉਦੋਂ ਬਾਅਦ ਫੋਨ ਫੜ ਲੈਂਦੇ।
ਠੀਕ ਬਹੁਤ ਚੰਗੀ ਗੱਲ ਆ ਯਾਰ।
ਇਹਦੀ ਡਿਊਟੀ ਲਾਈ ਵੀ ਆ, ਸਾਰੇ ਫੜ ਲੈਣੇ।
ਫੋਨ ਬਿਨਾਂ ਤਾਂ ਯਾਰ ਊਂ ਇੱਕ ਮਿੰਟ ਨਹੀਂ ਸਰਦਾ ਬਾਈ ਕਿਸੇ ਬੰਦੇ ਦਾ ਵੀ ਹਨਾ।
ਫਿਰ ਉਹ ਉਹ ਬਿਮਾਰ ਵੀ ਲੱਗ ਨਸ਼ਾ ਹੀ ਲੱਗਿਆ ਆਪਾਂ ਨੂੰ,
ਨਸ਼ਾ ਹੀ ਲੱਗਿਆ ਸਹੀ
ਮਾਨਸਿਕ ਰੋਗੀ ਵਾਲਾ ਕੰਮ ਆ ਬਈ ਇਹ ਤਾਂ,
ਉਂਗਲਾਂ ਮਾਰੀ ਜਾਣੇ ਬੈਠੇ ਨੇ।
ਹੁਣ ਜੇ ਇੱਕ
ਗੱਲ।
ਮਾਨਸਿਕ ਰੋਗੀ ਇੱਕ ਤਰ੍ਹਾਂ ਦਾ ਜੇ ਹੁਣ ਫੋਨ ਜਿਹੜਾ ਇੰਨਾ ਟਾਈਮ ਫੜ ਕੇ ਉਹ ਕਰਦਾ।
ਉਂਗਲ ਮਾਰੂਗਾ ਤਾਂ ਇੱਕ ਇੱਕ ਉਂਗਲ ਮਾਰੂਗਾ, ਅੱਠਾਂ ਨੇ ਸੌਣਾ ਹੁੰਦਾ, ਉਹਨੂੰ ਅੱਠਾਂ ਨੂੰ ਸੌਣ ਨਹੀਂ ਦਿੰਦਾ ਉਹਨੇ, ਹਨਾ।
ਹਾਂਜੀ ਹਾਂ ਯਾਰ ਸਹੀ ਆ ਬਾਈ।
ਉਦੋਂ ਕਿਸੇ ਦੀ ਨੀਂਦ ਕਿਸੇ ਦਸ ਵਜੇ ਦੀ ਆ, ਕਿਸੇ ਦੀ ਗਿਆਰਾਂ ਵਜੇ ਦੀ ਆ, ਕਿਸੇ
ਹੂੰ
ਹੂੰ
ਦੀ ਸਾਢੇ ਨੌ ਵਜੇ ਦੀ ਆ। ਹੁਣ ਜੇ ਆਪਾਂ ਕਹੀਏ ਵੀ ਗਿਆਰਾਂ ਵਜੇ ਤੱਕ ਇੱਕ ਨੇ ਫੋਨ ਵੇਖਣਾ, ਉਹਦੀ ਦਸ ਵਾਲੇ ਦੀ ਨੀਂਦ ਕਿਵੇਂ ਪੂਰੀ ਹੋਊਗੀ? ਉਹਨੇ ਸੁਬਾਹ ਉੱਠਣਾ।
ਇਹ ਇਹ ਤਾਂ ਹੈ ਬਾਈ।
ਮੈਨੂੰ ਮੈਂ ਬਾਰਾਂ ਵਜੇ ਸੌਂ ਕੇ ਵੀ ਤਿੰਨ ਸਾਢੇ ਤਿੰਨ ਚਾਰ ਵਜੇ ਉੱਠ ਖੜਦਾ, ਤੇ ਕਈ ਬੰਦੇ ਅੱਠ ਸੱਤ ਘੰਟੇ ਸੌਂ ਕੇ ਉੱਠਦੇ ਆ।
ਹੂੰ।
ਬੋਡੀਆਂ ਵੀ ਅੱਡੋ ਅੱਡਾਂ ਨਾ ਬੰਦਿਆਂ ਦੀਆਂ, ਕਿ ਇੱਕ ਦੀ ਇੱਕੋ ਜਿਹੀ ਨਹੀਂ ਹੁੰਦੀ।
ਹੂੰ
ਵਿੱਚ ਤਾਂ ਸੌਂਦੀ ਘੰਟਾ ਨੇ ਦਿਨ ਚ, ਉਹ ਫਿਰ ਵੀ ਉਵੇਂ ਹੀ ਫਿਰ ਦਿੰਦਾ, ਵਿੱਚ ਨੂੰ ਅੱਠ ਘੰਟੇ ਵੀ ਸੌਣਾ ਪੈਂਦਾ।
ਹਾਂਜੀ ਹਾਂ ਸਹੀ। ਇਹ
ਆਈਂ ਅੱਜ ਕੱਲ ਜਿਹੜਾ YouTube ਵਾਲੇ ਵੈਦ ਜਿਵੇਂ
ਅੱਡੋ ਅੱਡ ਬੋਡੀਆਂ ਨੇ।
ਹੂੰ।
ਹੂੰ।
ਅਜੇ ਇੰਨਾ ਪਾਣੀ ਪੀਓ, ਉਹ ਬਸ ਇੱਕ ਨੱਪੀ ਆਉਂਦੇ ਆ ਵੀ ਜਦੋਂ ਆਪਣਾ ਖਾਣਾ ਸੌਣਾ ਬੰਦੇ ਦੇ ਬਰਾਬਰ, ਆਪਣਾ ਪਾਣੀ ਨਹੀਂ ਸੇਮ ਇੱਕ ਦੂਜੇ ਦਾ, ਤੇ ਇੱਕੋ ਡਾਈਟ ਸਾਰਿਆਂ ਨੂੰ ਕਿਵੇਂ ਦੇ ਦਾਂਗੇ ਆਪਾਂ?
ਹਾਂ। ਨਹੀਂ ਹੈਗਾ ਬਾਈ, ਨਹੀਂ। ਇਹ ਤਾਂ ਹੈ ਬਾਈ, ਸਹੀ ਗੱਲ।
ਮੈਂ ਵਿੱਚ ਦੇਖਿਆ ਬਾਹਲੀ ਵੀਡੀਓ ਜੀ, ਆਹ ਪੀ ਲਓ ਇਹਦੇ ਨਾਲ ਐ ਹੋ ਜਾਂਦਾ।
ਹੂੰ।
ਉਹ ਫਿਰ ਬੰਦੇ ਵਿੱਚ ਗਲਤੀ ਕਰਨ ਦੇ ਹਨ, ਹਰੇ ਬੰਦੇ ਦੀ ਖਾਣ ਪੀਣ ਵੀ ਵੱਖਰਾ ਤੇ ਖਾਣਾ ਸੌਣਾ ਸਾਰਾ ਫਿਰ ਬਦਲ ਜਾਂਦਾ ਬੰਦੇ ਦਾ।
ਹੂੰ ਹੂੰ। ਕਈ ਲਾਈ ਲੱਗ ਹੁੰਦੇ ਆ ਬਾਈ, ਹਾਂ। ਹੂੰ। ਇਹ ਤਾਂ ਹੈ ਬਾਈ। ਉਧਰ ਬਾਈ ਅਸੀਂ ਟਿੱਬੇ ਤੇ ਗਏ ਸੀਗੇ, ਮੈਂ ਕਿਹਾ ਬਾਈ ਸਿਕੰਦਰ ਨਹੀਂ ਹੈਗਾ, ਸਿਕੰਦਰ ਕੋਲੇ ਜਾ ਕੇ ਆਉਣਾ, ਉਹਦੇ ਨਾਲ ਵੀਡੀਓ ਕਲਿੱਪ ਲੈਣੇ ਆ ਬਾਈ ਦੇ।
ਐ ਤੇ
ਬਾਕੀ ਆਪਾਂ ਬਾਈ ਬਾਹਲਾ ਦੇਖਦੇ ਰਹੇ ਆ ਯਾਰ ਤੈਨੂੰ।
ਐ ਤੇ ਇਹਦਾ ਫੇਰ ਕਰ ਦੇਣਾ ਕੰਮ ਪੂਰਾ ਓਕੇ, ਮਿਹਨਤ ਮੁਹਨਤ ਵਧੀਆ ਕਰੀ ਜਾਂਦੇ।
ਹੂੰ। ਠੀਕ ਹੈ। ਸਹੀ ਹੈ ਬਾਈ।
ਬਾਕੀ ਜਿਹੜਾ ਬੰਦਾ ਸਿਆਣਾ ਜਿਵੇਂ ਖੇਡਿਆ ਵਾ ਨਾ ਕੋਈ, ਉਹਨੂੰ ਤਾਂ ਬਸ ਆਹ ਪੰਦਰਾਂ ਦਿਨਾਂ ਦੀ ਫਿਟਨੈਸ ਦੀ ਲੋੜ ਹੀ ਹੁੰਦੀ ਆ, ਮਾੜਾ ਜਿਹਾ ਸਰੀਰ ਫਿੱਟ ਆ ਕਿ ਉਹ ਤਜਰਬਾ ਹੈਗਾ।
ਹੂੰ। ਹਾਂ ਇਹ ਤਾਂ ਹੈ ਬਾਈ, ਹਾਂ ਤਜਰਬਾ ਹੈਗਾ ਹਾਂ ਬਾਈ।
ਸੱਟ ਫੇਟ ਰਿਕਵਰ ਕਰ ਗਿਆ ਸੀ, ਇਹਦੇ ਗਿੱਟੇ ਤੇ ਹੋ ਗਈ ਜਦੋਂ।
ਹਾਂ ਹਾਂਜੀ ਹਾਂਜੀ।
ਠੀਕ ਆ।
ਅੱਗੇ ਤਾਂ ਇਹ ਵੀ ਮੇਲਾ ਜਿਹਾ ਮਸ਼ਹੂਰ ਹੁੰਦਾ ਬਾਈ ਤਖਤੂਪੁਰ ਦਾ, ਮ- ਜਿਹੜਾ ਲੋਹੜੀ ਵਾਲਾ ਮੇਲਾ ਤਾਂ ਹੁੰਦਾ ਹੀ ਆ, ਉਹ ਭਾਦੋ ਚ ਵੀ ਉਹਨਾਂ ਟੂਰਨਾਮੈਂਟ ਜਿਹਾ ਕਰਾਉਣਾ ਪਤਾਸੇ ਉਹਨੀ ਪਹਿਲਾਂ ਕਰਾਉਂਦੇ ਹੁੰਦੇ ਸੀ ਨਾ। ਉਹ ਹਾਂ ਗਰਮੀ ਦਾ ਉਹ ਵੀ ਵਾਹਵਾ ਹਿੱਟ ਹੁੰਦਾ ਸੀ ਉਦੋਂ, ਦੇਖਣ ਬੜਾ ਚਾਅ ਹੁੰਦਾ ਸੀ।
ਉਹ ਦੋ ਹੁੰਦੇ ਆ, ਇੱਕ ਮਾਘੀ ਤੇ ਇੱਕ ਗਰਮੀ ਦਾ। ਆਪਣੇ ਨੇੜੇ ਤਾਂ ਬੀਬੀ ਪਾਰੋ ਦਾ ਮੇਲਾ ਹੁੰਦਾ ਫੂਲ, ਤਖਤਪੁਰਾ ਸਾਹਿਬ ਹੋ ਗਿਆ, ਸੇਲਬਰਾ, ਮਾੜੀ ਦਾ ਮੇਲਾ ਤੇ ਇੱਕ ਜੋਗੀ ਪੀਰ ਹਨਾ।
ਠੀਕ ਆ ਬਾਈ। ਹਾਂ। ਹਾਂਜੀ। ਹੂੰ।
ਤੇ ਬਸ ਆਹ ਯਾਨੀ ਕਿ ਮਸ਼ਹੂਰ ਮੇਲੇ ਆ ਪੂਰੇ ਆਪਣੇ।
ਜਗ੍ਹਾ ਵਾਲੇ ਮੇਲੇ ਤਾਂ ਇਹੀ ਆ ਬਸ।
ਹਾਂ ਜਗ੍ਹਾ ਵਾਲੇ।
ਸਹੀ ਆ ਬਾਈ।
ਜਾਂ ਉਸ ਤੋਂ ਬਾਅਦ ਜਿਹੜੇ ਆ ਗਰਮੀਆਂ ਦੇ ਮੇਲੇ ਲੰਘ ਗਏ, ਕਲਾਸ ਤੇ ਮਿਰਜੇ ਕੀ ਇੱਧਰ ਨੂੰ ਹੁੰਦੇ ਹੁੰਦੇ ਸੀਗੇ, ਇਹ ਵੀ ਮੈਨੂੰ ਲੱਗਦਾ
ਹੂੰ। ਠੀਕ ਹੈ। ਹੂੰ।
ਇਹ ਵੀ ਇਹ ਹੁੰਦੇ ਤਾਂ ਜਗ੍ਹਾ ਵਾਲੇ।
ਇੱਕ ਧੰਨਾ ਸ਼ਹੀਦ, ਧੰਨਾ
ਹਾਂ,
ਵੀਹ ਤਰੀਕ ਨੂੰ।
ਸ਼ਹੀਦ
ਇਹ ਵੀ ਜਗ੍ਹਾ ਵਾਲੇ।
ਬਾਈ ਸਾਰੇ ਓਪਨ ਵਾਲੇ ਆ ਕਿ ਮੁੰਡੇ ਬਈ ਜਿਵੇਂ ਸੱਠ ਪਝੱਤਰ ਹੁਣ ਸੱਠ ਪੈਂਹਠ ਪਝੱਤਰ ਹੁੰਦੇ ਆ?
ਆਪਣੇ ਕੋਲੇ ਬਾਹਠ ਪੈਂਹਠ ਤੇ ਪਝੱਤਰ ਤੇ ਓਪਨ ਸਾਰੀ ਹੈਗੇ।
ਹਾਂਜੀ। ਠੀਕ ਹੈ, ਸਾਰੇ ਹੈਗੇ ਆ।
ਹਾਂ ਉਹ ਵੈਸੇ ਦੇਖੇ ਹੋ ਮੈਂ ਟੀਮ ਆਲ ਓਪਨ ਦੀ ਬਣਾਉਣਾ ਹੁੰਦਾ, ਵਧੀਆ ਹੁੰਦੀ ਆਪਣੀ, ਪਰ ਐਤਕੀ ਥੋੜਾ ਜਿਹਾ ਵੀ ਬਾਹਠ ਪੈਂਹਠ ਵਾਲੀ ਬਣਾਇਆ ਕਰਨੀ ਆ
ਹੂੰ ਨਹੀਂ ਨਹੀਂ। ਤੇ ਨਾਮ ਰਜਿਸਟਰ ਕਰਾ ਲਿਆ ਬਾਈ ਉਹਦਾ ਜੰਗੀਆਣੇ ਦੇ ਨਾਮ ਤੇ ਜਿਵੇਂ ਤੁਸੀਂ ਕਹਿੰਦੇ?
ਉਹਦੀ ਟੀ। ਹਾਂ ਉਹ ਹੋ ਜਾਣਾ ਦੀ ਸਿੱਧੂ ਮਾਲਵਾ ਕਬੱਡੀ ਕਲੱਬ ਦੇਂਗੀ ਹੈ ਨਾ ਟੀਮ, ਆਪਾਂ ਰਜਿਸਟਰ ਕਰਾਵਾਂਗੇ।
ਠੀਕ ਹੈ ਬਾਈ। ਹਾਂਜੀ ਹਾਂ ਫਿਰ ਮੈਂ
ਚਲੋ ਨਵੇਂ ਬੰਦੇ ਖੇਡੀ ਜਾਇਆ ਕਰਨਗੇ, ਆਪਾਂ ਨੂੰ ਕੋਈ ਨਹੀਂ ਨਾ ਲਾਲਚ ਕੋਈ ਬਾਹਲਾ ਵੱਡਾ ਖੇਡੇ, ਅਸੀਂ ਪੰਜ ਚਾਰ ਹੈਗੇ ਆ ਨਾਲ ਖੇਡ ਲਿਆ ਕਰਾਂਗੇ।
ਹਾਂਜੀ। ਤੇ ਕੁਲਵਿੰਦਰ ਬਾਈ, ਸੱਚ ਕੁਲਵਿੰਦਰ ਦੀ ਗੱਲ ਤਾਂ ਵਿੱਚ ਹੀ ਰਹਿ ਗਈ।
ਕੁਲਵਿੰਦਰ ਆਪਣਾ ਯੂਰਪ ਗਿਆ ਵਾ ਖੇਡਣ ਮੈਚ।
ਯੂਰਪ ਗਿਆ ਵਾ, ਠੀਕ ਆ।
ਹਾਂ ਮਹੀਨੇ ਦਾ ਪੰਜ ਕੁ ਮੈਚ ਸੀਗੇ, ਹੋਰ ਵੀਹ ਪੱਚੀ ਦਿਨਾਂ ਨੂੰ।
ਕਦੋਂ ਆਜੂ ਬਾਈ ਫਿਰ? ਹਾਂ। ਉਹ ਫਿੱਟ ਆ ਹੁਣ ਬਾਈ ਪੂਰਾ ਤੇਰੀ ਜਗ੍ਹਾ, ਹਾਂ।
ਹਾਂ ਠੀਕ ਆ ਨੇ, ਪਿਛਲੇ ਸਾਲ ਵਧੀਆ ਖੇਡ ਗਿਆ।
ਵਧੀਆ ਖੇਡਿਆ ਬਾਈ, ਹਾਂ। ਪਿੱਛੇ ਇੱਥੇ ਸਹਿਣੇ ਉਹਨੂੰ।
ਬਾਕੀ ਜਿਹੜੇ ਹਿਸਾਬ ਨਾਲ ਉਹ ਵੈਸੇ ਟਾਈਮ ਹੋ ਗਿਆ ਨਾ, ਜਿਵੇਂ ਬੰਦੇ ਖੇਡਦੇ ਆ ਉਹਨਾਂ ਨੂੰ ਫਿਟਨੈਸ ਰੱਖਣੀ ਤੇ ਇੰਨਾ ਟਾਈਮ ਖੇਡ ਜਾਣਾ ਉਹ ਵੀ ਬਹੁਤ ਹੁੰਦਾ।
ਹਾਂਜੀ। ਬਹੁਤ, ਹਾਂ ਇਹ ਤਾਂ ਹੈ ਬਾਈ ਯਾਰ।
ਹੁਣ ਐ ਮੰਨ ਲਓ ਵੀ ਖੁਸ਼ੀ ਨੇ ਮਿਸਾਲ ਪੈਦਾ ਕਰਤੀ ਹੈ ਦੁਨੀਆ ਦੀ, ਇੰਗਲੈਂਡ ਸੀਜ਼ਨ ਦਾ ਬੈਸਟ ਹੈ ਸੀ, ਕਿੰਨਾ ਟਾਈਮ ਹੋ ਗਿਆ, ਲੰਬੀ ਬਾਰੀ ਦਾ ਘੋੜਾ ਹੀ ਆ ਉਹ।
ਹੂੰ। ਬੈਸਟ, ਹਾਂਜੀ ਹਾਂਜੀ ਬਾਈ। ਨਹੀਂ ਨਹੀਂ ਲੰਮੀ ਪਾਰੀ ਦਾ ਘੋੜਾ ਬਾਈ ਪੂਰਾ ਫਿੱਟ ਪਿਆ।
ਅਸਲ ਬੰਦੇ ਨਾ ਵਿੱਚ ਜਿਵੇਂ ਘੱਟ ਖੇਡਦੇ ਆ
ਹੂੰ। ਹੂੰ।
ਉਹ ਠੀਕ ਆ, ਲੰਬੇ ਤਾਂ ਖੇਡੀ ਜਾਂਦੇ ਆ, ਪਰ ਖੁਸ਼ੀ ਨੇ ਗਰਾਊਂਡ ਲੈਵਲ ਤੇ ਇੱਥੇ ਹੀ ਬਹੁਤ ਖੇਡਿਆ ਇੰਡੀਆ ਵੀ, ਨਾਲੇ ਬਾਹਰ ਵਿੱਚ ਬੰਦੇ ਬਾਹਰ ਬਾਹਰ ਖੇਡਦੇ ਆ, ਆਪਾਂ ਉਹ ਕਹਿ ਦੇਣਾ ਵੀ ਉਹ ਲੰਬਾ ਖੇਡ ਗਿਆ ਜਾਂ ਨਹੀਂ।
ਹਾਂ। ਹਾਂ।
ਜਿਹੜਾ ਬੰਦਾ ਫੈਡਰੇਸ਼ਨ ਦੇ ਮੈਚ ਵੀ ਖੇਡੇ ਸਾਰੇ, ਅਸਲ ਬੰਦਾ ਫਿਰ ਲੰਬਾ ਤਾਂ ਉਹੀ ਖੇਡਦਾ।
ਹੂੰ। ਲੰਬਾ ਬਾਈ ਇਹ ਖੇਡ ਗਿਆ ਜਾਂ ਪਾਲਾ ਖੇਡ, ਪਾਲਾ ਬਹੁਤ ਬਾਈ ਜਿੱਤੇ ਜਿੱਤੇ।
ਹਾਂ ਪਾਲਾ ਵੀ ਇੰਡੀਆ ਖੇਡਦਾ ਰਿਹਾ।
ਪਾਲਾ ਬਹੁਤ ਜਿੱਤੇ, ਹਾਂ।
ਮੰਗੀ ਬਹੁਤ ਖੇਡ ਗਿਆ।
ਮੰਗਣਾ ਇਹ ਤਾਂ ਹੈ ਬਾਈ।
ਨਹੀਂ, ਜਿਹਦੇ ਕੋਲ ਤਜਰਬਾ ਪੰਜ ਸੱਤ ਸਾਲ ਤੋਂ ਵੱਧ ਖੜਾ ਜਾਂਦਾ, ਕਿਉਂਕਿ ਤਜਰਬੇ ਨਾਲ ਬੰਦਾ ਫੜਨਾ, ਜ਼ੋਰ ਲੱਗਣਾ ਨਹੀਂ।
ਹੂੰ।
ਇੱਕ ਬੰਦੇ ਨੇ ਸਾਰੀ ਦਿਹਾੜੀ ਜੁੱਤੋ ਜੁੱਤੀ ਕੁੱਟ ਮਾਰਨਾ ਬੰਦਾ ਫੜਨਾ, ਉਹ ਤਾਂ ਫਿਰ ਘੱਟ ਖੇਡਿਆ ਜਾਂਦਾ।
ਸਹੀ। ਇਹ ਤਾਂ ਹੈ ਬਾਈ।
ਜਿਵੇਂ ਹੁਣ ਆਪਣੇ ਰੇਡਰ ਦੌਲੀ ਹੁੰਦਾ ਸੀ, ਦੌਲੀ ਕੋਲੇ ਮਤਲਬ ਟੈਕਨੀਕਲ ਹੀ ਇੰਨਾ ਸੀ, ਦੌਲੀ ਦਾ ਜ਼ੋਰ ਹੀ ਨਹੀਂ ਹੁੰਦਾ ਸੀ।
ਹਾਂਜੀ।
ਦੌਲੀ ਮੰਨ ਕੇ ਸਰੀਰ ਦਾ ਮਾੜਾ ਹੋ ਕੇ ਵੀ ਕਬੱਡੀ ਖੇਡ ਗਿਆ ਮਗਰੋਂ ਵੀ, ਕਿਉਂਕਿ ਅੰਗ ਨਹੀਂ ਫੜਾਉਂਦਾ ਸੀ ਉਹ, ਕਬੱਡੀ ਸੀ ਪਿੰਡੇ 'ਚ।
ਹੂੰ। ਹੂੰ, ਸਹੀ ਗੱਲ ਆ।
ਇਹ ਚੀਜ਼ ਦਾ ਬੜਾ ਫਰਕ ਪੈ ਜਾਂਦਾ। ਵਿੱਚ ਬੰਦੇ ਆਪਾਂ ਦੇਖਦੇ ਹਾਂ ਹੁਣ ਰੇਡਰ ਵੀ ਲੱਤਾਂ ਫੜਾ ਦਿੰਆਂ ਜਾ ਕੇ ਛੁਡਾ ਰਹੀਆਂ, ਉਹ ਉਨਾ ਚਿਰ ਛੁੱਟਦੀਆਂ ਜਿੰਨਾ ਚਿਰ ਉਹ ਬੰਦੇ ਤੇ ਜਵਾਨੀ ਆ ਤੇ ਪਾਵਰ ਆ।
ਹੂੰ।
ਜਦੋਂ ਪਿੱਛੇ ਨੂੰ ਮੁੜਨ ਲੱਗੇ ਫਿਰ ਉਹ ਜੱਫਾ ਹੀ ਲੱਗਣਾ।
ਹੂੰ। ਸਹੀ ਗੱਲ, ਵਿੱਚੋਂ ਕਢਾ ਜਾਂਦਾ ਸੀ ਲੱਤਾਂ।
ਟੈਕਨੀਕਲ ਬੰਦਾ ਲੰਬਾ ਖੇਡ ਜਾਂਦਾ।
ਚਲੋ ਬਾਈ, ਧੰਨਵਾਦ ਬਹੁਤ ਬਹੁਤ। ਵੀਡੀਓ ਨੂੰ ਕਰਿਓ ਸ਼ੇਅਰ। ਬਾਈ ਦਾ ਸਾਰਾ ਗਰਾਊਂਡ ਤੇ ਉਹ ਦਿਖਾਈ ਦਿੱਤਾ।
ਠੀਕ ਹੈ ਬਾਈ, ਚਲੋ
ਠੀਕ ਹੈ ਵੀਰੇ।
ਆਏ ਤੁਹਾਨੂੰ ਰੋਟੀ ਪਾਣੀ ਛਕਾਉਣੇ ਆ, ਕਰ ਲਿਆ ਹਲਵਾਈ ਨੇ ਤਿਆਰ
ਨਾ ਬਾਈ, ਬਸ ਬਾਈ। ਜੰਗੀਆਣਾ ਉੱਥੇ ਬਾਈ ਗੁਰਪ੍ਰੀਤ ਦੇ ਨਾਂ ਤੇ ਪੂਰਾ ਚੱਲਦਾ ਕੰਮ। ਤੇ ਫਿਰ ਹੁਣ ਅੱਜ ਆਏ ਆ ਬਾਈ ਕੋਲੇ, ਮਿਹਨਤ ਲਵਾਉਂਦਾ ਯਾਰ ਮੁੰਡਿਆਂ ਦੀ, ਤੇ ਕੈਂਪ ਵੀ ਸਟਾਰਟ ਕਰਿਆ ਹੋਇਆ ਏ। ਤੇ ਅੱਜ ਮੈਂ ਕਿਹਾ ਯਾਰ ਇੱਥੇ ਕਿਵੇਂ ਬਾਹਲੀ ਭੀੜ ਜੀ ਹੋਈ ਫਿਰਦੀ ਆ, ਦੇਖਣ ਆਏ ਤਾਂ ਆਹ ਬਾਈ ਦਿਖਾ ਦੀ ਇੱਧਰ ਮੁੰਡੇ ਉਹਦੇ ਫਿਰਦੇ ਮਿਹਨਤ ਲਾਉਂਦੇ ਆ। ਤੇ ਬਾਈ ਇਹ ਫਿਰ ਕੰਮ ਬਹੁਤ ਟਾਈਮ ਹੋ ਗਿਆ ਸਟਾਰਟ ਕਰੇ ਨੂੰ ਤਾਂ ਫਿਰ?
ਆਪਣੇ। ਹਾਂ ਬਈ, ਦੋ ਮਹੀਨੇ ਕੰਪਲੀਟ ਹੋਣ ਵਾਲੇ ਆ।
ਇਹ ਦੋ ਮਹੀਨੇ ਹੋ ਗਏ।
ਤੇ ਇਹ ਆਪਣਾ ਬੁੱਧਵਾਰ ਤੇ ਸ਼ਨੀਵਾਰ ਹਫ਼ਤੇ 'ਚ ਦੋ ਦਿਨ ਟਿੱਬਾ ਲੱਗਦਾ ਹੁੰਦਾ। ਵੈਸੇ ਤਾਂ ਆਪਾਂ ਉੱਥੇ ਗਏ ਹੀ ਆ, ਉਧਰ ਗਰਾਊਂਡ ਪਹਿਲਾਂ ਦੇਖਿਆ ਜੀ ਤੁਸੀਂ?
ਠੀਕ। ਹਾਂਜੀ ਹਾਂਜੀ ਹਾਂ।
ਹਾਂ, ਉੱਥੇ ਹੀ ਲਾਉਂਦੇ ਸਾਰੀ ਮਿਹਨਤ। ਤੇ ਇਹ ਬੁੱਧਵਾਰ ਤੇ ਸ਼ਨੀਵਾਰ ਟਿੱਬੇ ਦਾ ਹੁੰਦਾ,
ਠੀਕ ਆ। ਇਹ ਫਿਰ ਬਾਈ ਸਵੇਰੇ ਫਿਰ ਸੁਨੇਹਾ ਹੀ ਆ ਜਾਂਦੇ ਇੱਥੇ ਹੈਂ?
ਸਵਾ ਕੁ ਪੰਜ ਵਜੇ ਸਟਾਰਟ ਕਰ ਲੈਂਦੇ, ਸੱਤ ਸਵਾ ਸੱਤ ਵਜੇ ਤੱਕ ਦੋ ਘੰਟੇ ਵਧੀਆ ਟਿਕਾ ਕੇ ਲੱਗਦੇ ਆ।
ਚੱਲ ਠੀਕ ਆ। ਦੋ ਘੰਟੇ ਆਹ ਤਾਂ ਯਾਰ ਪੂਰਾ ਜ਼ੋਰ ਹੀ ਬਹੁਤ ਲੱਗਦਾ ਬਾਈ ਇੱਥੇ ਹਨਾ।
ਜ਼ੋਰ ਬਾਈ ਐ ਪਲੇਅਰ ਬੰਦਾ ਹੁੰਦਾ ਹੀ, ਮਤਲਬ ਲੈਗ ਲਾ ਲਓ, ਜਿਵੇਂ ਬੰਦਾ ਪੱਟਾਂ ਦਾ ਤਕੜਾ ਹੋਊਗਾ, ਲੱਤਾਂ ਦਾ ਜ਼ੋਰ ਵੱਧ ਲੱਗਿਆ ਹੋਊ, ਫਿਰ ਬੰਦਾ ਸਟੈਮਨਾ ਵੀ ਬਣਦਾ ਤੇ ਬੰਦੇ 'ਚ ਪਾਵਰ ਵੀ ਆਉਂਦੀ ਹੈ।
ਹੂੰ। ਠੀਕ ਆ। ਹਾਂਜੀ ਹਾਂ। ਬਾਈ ਫਿਰ ਇਹ ਮੁੰਡੇ ਕਿੰਨੇ ਆ ਬਾਈ ਇਹ ਤੇਰੇ ਕੋਲ ਇੱਥੇ?
ਇਹ ਆਪਣੇ ਕੋਲੇ ਬੱਤੀ ਮੁੰਡਿਆਂ ਦੀ ਹੈ,
ਬੱਤੀ ਮੁੰਡੇ ਆ। ਠੀਕ ਆ। ਇਹ ਸੁਬਾਹ ਸ਼ਾਮ ਨਿੱਤ ਆਉਂਦੇ ਨਿੱਤ ਆ ਚੱਲ ਸ਼ਨੀਵਾਰ ਤੇ ਬੁੱਧਵਾਰ ਇਹ ਆਉਂਦੇ ਹਨਾ।
ਟਿੱਬੇ ਤੇ ਦੋ ਦਿਨ ਇੱਥੇ ਆਉਂਦੇ ਆ। ਊਂ ਆਪਣੇ ਕੋਲ ਪੱਕੀ ਰਿਹਾਇਸ਼ ਸੀ ਬੱਤੀਆਂ ਬੰਦਿਆਂ ਦੀ, ਤੇ ਉਹਦੇ ਵਿੱਚੋਂ ਦਸ ਤੋਂ ਪੰਦਰਾਂ ਬੰਦੇ ਊਂ ਨਾਲ ਪਿੰਡਾਂ ਦੇ ਅਪ ਡਾਊਨ ਕਰਦੇ ਨੇੜੇ ਪਿੰਡਾਂ ਦੇ।
ਹਾਂਜੀ। ਨੇੜੇ ਪਿੰਡਾਂ ਦੇ ਬਾਈ।
ਹਾਂ, ਜਿਹਦੇ 'ਚ ਆਪਣੇ ਕੋਲ ਮੰਨ ਲਓ ਜਿਹੜੇ ਲੋੜਵੰਦ ਸੀ ਤੇ ਵਧੀਆ ਪਲੇਅਰ ਆ, ਬਾਰਾਂ ਤੋਂ ਤੇਰਾਂ ਕੁ ਬੱਚੇ ਉਹ ਫਰੀ ਆ।
ਠੀਕ ਆ। ਹਾਂਜੀ ਹਾਂ। ਠੀਕ ਆ ਠੀਕ ਆ ਬਾਈ।
ਵਿੱਚੋਂ ਯਾਨੀ ਕਿ ਇੱਕ ਦੋ ਕੁ ਦੀ ਫੀਸ ਅੱਧੀ ਵਾਲੇ ਆਗੇ ਤੇ ਕੁਛ ਕੁ ਹੈਗੇ ਆਗੇ ਜਿਹੜੇ ਬਿਲਕੁਲ ਹੀ ਫਰੀ ਆ।
ਹਾਂਜੀ ਹਾਂ।
ਉਹ ਵੈਸੇ ਆਪਣਾ ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦਾ ਹੁੰਦਾ ਖੁਰਾਕ ਪਾਣੀ ਇੱਕ ਬੰਦੇ ਦਾ, ਤੇ ਵਧੀਆ ਆਪਣਾ ਹਲਵਾਈ ਵਗੈਰਾ ਰੱਖਿਆ ਹੁੰਦਾ ਪਲੇਅਰਾਂ ਨੂੰ ਖਾਣ ਪੀਣ ਦੋਨੇ ਤਿੰਨ ਟਾਈਮ ਵਧੀਆ ਬਣਦਾ।
ਮਹੀਨੇ ਦਾ ਪੰਦਰਾਂ ਹਜ਼ਾਰ ਰੁਪਈਆ ਬਾਈ ਇੱਕ ਬੰਦੇ ਦਾ। ਠੀਕ ਆ। ਹੂੰ, ਨਹੀਂ ਨਹੀਂ ਮੈਂ ਦੇਖੀ ਆ ਡਾਈਟ ਬਾਈ ਉੱਥੇ ਹਨਾ, ਜਾਂ ਪੀਨੇ ਜਾਂ ਤੁਸੀਂ ਉਹ ਵਧੀਆ।
ਹੂੰ ਹਾਂ, ਕਿਉਂਕਿ ਕਈ ਵਾਰੀ ਆਮ ਆਪਾਂ ਕੈਂਪ ਵਗੈਰਾ 'ਚ ਹੋਰ ਜਾਂਦੇ ਹਾਂ ਕਿਤੇ ਵੀ, ਬੰਦੇ ਨੂੰ ਬਣਾਉਣਾ ਪੈਂਦਾ, ਮਿਹਨਤ ਲਾ ਕੇ ਬਣਾਉਣਾ ਬਹੁਤ ਔਖਾ ਵੀ ਬੰਦਾ।
ਹਾਂ ਨਹੀਂ ਨਹੀਂ ਤੁਸੀਂ ਬਾਈ ਉਹਦਾ ਟਰੈਕਟਰ ਵੀ ਤੁਹਾਡਾ ਉੱਥੇ ਹੀ ਖੜਾ ਹੁੰਦਾ ਉਹ।
ਉਹ ਧੱਕਾ ਧੁੱਕਾ ਲਾਈ ਜਾਂਦੇ ਵਿੱਚ ਹੀ। ਪਹਿਲਾਂ ਗਰਾਊਂਡ ਤਿਆਰ ਕਰਿਆ ਕੁਛ, ਉਦੋਂ ਦਾ ਇੱਥੇ ਹੀ ਖੜਾ, ਉਹਦੇ ਲਾਗੇ ਸਾਨੂੰ ਮੈਨੂੰ ਲੱਗਦਾ ਵੀ ਸੋਲਾਂ ਸਤਾਰਾਂ ਦਿਨ ਗਰਾਊਂਡ ਬਣਾਉਣ ਤੇ, ਕਿਉਂਕਿ ਪਹਿਲਾਂ ਨਾਲੋਂ ਤਾਂ ਗਰਾਊਂਡ ਵੱਡਾ ਹੋ ਗਿਆ, ਹੁਣ ਢਾਈ ਤਿੰਨ ਕਿੱਲੇ ਵਾਂਗੂ ਹੋ ਗਿਆ।
ਠੀਕ ਆ। ਠੀਕ ਆ ਠੀਕ ਆ ਠੀਕ ਆ। ਹਾਂਜੀ। ਹਾਂ ਉਹ ਵੀ ਲਾਸਟ ਤੇ ਬਾਈ ਦਿਖਾ ਕੇ ਆਵਾਂਗੇ ਉੱਥੇ ਵੀ ਜਿਹੜੀਆਂ ਐਕਸਰਸਾਈਜ਼ਾਂ ਲਵਾਉਂਦੇ ਤੁਸੀਂ।
ਹਾਂ, ਚਾਰ ਚਾਰ ਪੰਜ ਵਾਰੀ ਦਾ ਕੰਪਿਊਟਰ ਕਰਾ ਲਾਤਾ ਥੋੜਾ ਥੋੜਾ ਖਿੱਚ ਕੇ ਦੰਦੇ ਨਾ ਫੇਰ ਪੱਧਰ ਹੋਇਆ।
ਹਾਂਜੀ ਹਾਂ।
ਉਹ ਤੇ ਨਾ ਗੰਦਾ ਜਿਹਾ ਬੜਾ ਹੀ ਪਿੰਡ ਦੇ ਵਿਹਲਾ ਪਿਆ ਕਰਕੇ ਮਲਬਾ ਮੁਲਬਾ ਸਿੱਟ ਜਾਂਦੇ, ਜਿਵੇਂ ਕੋਈ ਘਰ ਘੁਰ ਢਾਇਆ ਗਏ ਨੇ।
ਹਾਂਜੀ ਹਾਂ।
ਤੇ ਇੱਕ ਉੱਥੇ ਭੱਠਾ ਸੀ ਕੋਲੇ, ਉਹ ਆਪਦਾ ਸਿੱਟ ਦਿੰਦੇ ਸੀ, ਉਹਦਾ ਕਰਕੇ ਸਾਫ ਸਫਾਈ ਫਿਰ ਬਾਹਲਾ ਹੋ ਗਿਆ।
ਹੂੰ। ਬਾਈ ਫਿਰ ਇਹ ਆਪਣੇ ਪਿੰਡ ਦੀ ਆ, ਇੰਨੇ ਨਿਆਣੇ ਤਾਂ ਲੱਗਦੇ ਨਹੀਂ ਪਿੰਡ ਦੇ ਜਾਂ ਨੇੜੇ ਨੇੜਲੇ ਪਿੰਡਾਂ ਦੇ ਵੀ ਆ?
ਨਹੀਂ, ਪਿੰਡ ਦੇ ਆਪਣੇ ਨੌ ਤੋਂ ਦਸ ਕੁ ਜਣੇ ਪਿੰਡ ਦੇ ਹੈਗੇ ਆ, ਤੇ ਬਾਕੀ ਰਾਜਸਥਾਨ ਤੱਕ ਦੇ ਬੰਦੇ ਵੀ ਆਪਣੇ ਕੋਲ।
ਠੀਕ ਆ ਬਾਈ। ਸਹੀ ਆ, ਸਹੀ ਆ ਬਾਈ।
ਹਾਂ,
ਫਿਰ ਬਾਈ ਰਿਹਾਇਸ਼ ਨੂੰ ਉੱਥੇ ਥਾਂ ਵੱਧ ਵਾਹਵਾ ਏ ਉੱਥੇ?
ਉਹ ਆਪਣੇ ਪਹਿਲਾਂ ਫੋਕਲ ਪੁਆਇੰਟ ਦੀ ਬਿਲਡਿੰਗ ਬਣੀ ਵੀ ਹੈ, ਉਹਦੇ 'ਚ ਹੈਗੇ ਚਾਰ ਤੋਂ ਪੰਜ ਕਮਰੇ ਵਧੀਆ ਏਸੀ ਉਸੀ ਚਲੋ ਲੱਗੇ ਵੀ।
ਹਾਂਜੀ। ਠੀਕ ਆ, ਚਲੋ ਉੱਥੇ ਰਹੀ ਜਾਂਦੇ ਆ ਬਾਈ ਹਨਾ ਦੂਰ ਵਾਲੇ ਮੁੰਡੇ, ਚੱਲ ਪਿੰਡ ਵਾਲਿਆਂ ਨੇ ਤਾਂ ਘਰੇ ਜਾ ਹੀ ਪੈਣਾ ਹਨਾ।
ਹਾਂ, ਨਾ ਪਿੰਡ ਵਾਲੇ ਵੀ ਉੱਥੇ ਹੀ ਪਾਉਂਦੇ ਆਪਾਂ, ਜਾਣ ਨਹੀਂ। ਕੈਂਪ ਦਾ ਮਤਲਬ ਹੀ ਹੁੰਦਾ ਉੱਥੇ ਰਹਿ ਕੇ,
ਠੀਕ ਆ ਬਾਈ, ਉੱਥੇ ਹੀ ਰਹਿੰਦੇ ਆ।
ਮਤਲਬ ਪਤਾ ਕੈਂਪ ਦਾ ਕੀ, ਮੰਨ ਲਓ ਜਿਵੇਂ ਹੁਣ ਖੁਰਾਕ ਪਾਣੀ ਖਾ ਲਿਆ, ਸੌਂ ਗਿਆ ਬੰਦਾ, ਰੈਸਟ ਮਿਹਨਤ ਕਰਕੇ, ਤਿੰਨੇ ਚੀਜ਼ਾਂ ਦਾ ਬੰਦੇ ਨੂੰ ਚਾਹੀਦਾ ਸ਼ਡਿਊਲ ਵੀ ਵਧੀਆ ਤਰੀਕੇ ਨਾਲ ਬੰਦਾ ਪ੍ਰੈਕਟਿਸ ਕਰੇ ਤੇ ਚੰਗੀ ਖੁਰਾਕ ਹੋਵੇ ਤੇ ਰੈਸਟ ਵੀ ਕਰੇ, ਸੌਂਵੇ।
ਹਾਂਜੀ ਹਾਂ। ਹੂੰ
ਘਰੇ ਬੰਦੇ ਨੂੰ ਕੰਮ ਕੁੰਮ ਦੇ ਵਿੱਚ ਇੱਧਰ ਉੱਧਰ ਜਾ ਵੜਿਆ ਹੋ ਹੀ ਜਾਂਦਾ ਗਾ, ਬੰਦੇ ਨੂੰ ਰੈਸਟ ਨਹੀਂ ਹੁੰਦੀ।
ਹੂੰ, ਸਹੀ ਆ। ਅੱਛਾ, ਇਹ ਪੱਕਾ ਉੱਥੇ ਹੀ ਰਹਿੰਦੇ ਆ ਫਿਰ ਬਾਈ ਸਾਰੇ ਜਾਣੇ?
ਹਾਂ, ਪੱਕਾ ਉੱਥੇ ਹੀ ਰਹਿੰਦੇ। ਨਾਲੇ ਕਦੇ ਐਂ ਦੇਖ ਲਓ ਵੀ ਜਿਹੜੇ ਪਿੰਡ ਕੈਂਪ ਲੱਗਿਆ ਹੋਊ ਉਹਦੇ ਨਾਲੋਂ ਦੂਜੇ ਪਿੰਡ ਦੇ ਬੰਦੇ ਵੱਧ ਤਕੜੇ ਹੋਣਗੇ, ਕਿਉਂਕਿ ਉਹਨਾਂ ਨੂੰ ਉੱਥੋਂ ਵੀ ਪਿੰਡ ਵਾਲੇ ਨੂੰ ਕਈ ਵਾਰ ਫੇਰ ਵੀ ਘਰ ਦੇ ਬੁਲਾ ਲੈਂਦੇ ਆ ਵੀ ਆ ਜਾ ਇੱਧਰ ਉੱਧਰ, ਕਿਉਂਕਿ ਬੰਦੇ ਦੀ ਐਨਰਜੀ ਵੇਸਟ ਹੀ ਹੈ ਜਦੋਂ ਆਪਾਂ ਉਹੀ ਤੁਰੇ ਫਿਰਨਾ, ਕੋਈ ਸੌਣਾ ਨਾ ਟਾਈਮ ਨਾਲ।
ਹੂੰ। ਹਾਂਜੀ ਹਾਂ। ਸਹੀ ਆ, ਸਹੀ ਆ ਬਾਈ।
ਤੇ ਦੂਜੇ ਪਿੰਡ ਵਾਲੇ ਤਾਂ ਕੋਈ ਜਾਂਦਾ, ਮਤਲਬ ਪੰਦਰਾਂ ਕੁ ਦਿਨਾਂ ਤੋਂ ਪਿੰਡ ਜਾਂਦੇ ਆ ਇਹ, ਕਿਉਂਕਿ ਆਪਣਾ ਸ਼ਨੀਵਾਰ ਨੂੰ ਲੱਗ ਜਾਂਦੀ ਮਿਹਨਤ, ਜਦੋਂ ਸ਼ਨੀਵਾਰ ਦੀ ਸ਼ਾਮ ਦੀ ਛੁੱਟੀ ਹੁੰਦੀ ਹੈ ਤੇ ਐਤਵਾਰ ਦੀ।
ਹਾਂਜੀ ਹਾਂਜੀ। ਤੇ ਉਹ ਕੱਲ ਬਾਈ ਸਿਕੰਦਰ ਵੀ ਫਿਰਦਾ ਸੀ ਮਾੜੀ ਵਾਲਾ।
ਸਿਕੰਦਰ ਇੱਥੇ ਹੀ ਹੈ ਮਾੜੀ ਵਾਲਾ, ਸਿਕੰਦਰ ਇੱਥੇ ਹੀ ਰਹਿੰਦਾ।
ਠੀਕ ਆ, ਉਹ ਫਿਰ ਇੱਥੇ ਹੀ ਰਹਿੰਦਾ ਬਾਈ ਫਿਰ।
ਹਾਂ, ਉਹ ਹਾਂ ਆਪਣੇ ਪਿੰਡ 'ਚ ਹੀ ਖੇਡੇ ਨਾਲ ਹੀ ਸਾਡੇ
ਉਹਦਾ ਵੀ ਬਹੁਤ ਯਾਰ ਨਾਂ ਵੱਡਾ ਬਾਈ ਹਨਾ ਪਲੇਅਰ ਦਾ। ਹਾਂਜੀ ਹਾਂਜੀ ਹਾਂ। ਨਹੀਂ ਨਹੀਂ, ਮੈਂ ਤੁਹਾਡੇ ਨਾਲ ਬਹੁਤ ਵਾਰੀ ਖੇਡਦਾ ਦੇਖਿਆ ਬਾਈ।
ਕਈ ਸਾਲ ਖੇਡਿਆ, ਪੱਕਾ ਉਹ ਤੇ ਦੌਲੀ ਪੱਕੇ ਹੀ ਹੁੰਦੇ ਸੀ।
ਹਾਂਜੀ ਹਾਂ, ਸਹੀ ਗੱਲ ਆ ਬਾਈ।
ਬਾਕੀ ਹੁਣ ਤਾਂ ਥੋੜਾ ਜਿਹਾ ਕਬੱਡੀ ਦਿਨੋਂ ਦਿਨ ਚੇਂਜ ਹੋਈ ਜਾਂਦੀ ਆ, ਆਲ ਓਪਨ ਚੱਲ ਪਈ, ਬੰਦੇ ਜ਼ਿਆਦੇ ਹੋ ਗਏ।
ਹੂੰ ਹੂੰ ਹੂੰ।
ਪਹਿਲਾਂ ਬਾਹਰੋਂ ਵੀ ਹੁੰਦੇ ਸੀ ਤਿੰਨ ਵੈਸੇ ਦੋ ਜਾਂ ਮੇਨ ਤਾਂ ਇੱਕ ਵੱਧ ਚੱਲਿਆ।
ਹਾਂਜੀ ਹਾਂ।
ਉਦੋਂ ਪੱਕੇ ਬੰਦੇ ਹੁੰਦੇ ਸੀ। ਮੰਨ ਲਾ ਜਿਵੇਂ ਹੁਣ ਜੰਗੀਆਂ ਦੀ ਟੀਮ ਕਿਤੇ ਬੋਲੀ ਜਾਂਦੀ ਆ ਤਾਂ ਮਾੜੀ ਵਾਲਾ ਸਿਕੰਦਰ ਹੋਊ ਜਾਂ ਦੌਲੀ ਜਾਂ ਦੀਪ ਜਾਂ ਦੀਪਾ ਖਾਈ ਵਾਲਾ, ਵੀ ਇਹ ਤਿੰਨ ਬੰਦੇ ਯਾਰ।
ਹੂੰ। ਦੌਲੀ ਹਾਂ, ਅਲਕੜਾਂ। ਹਾਂ ਬਾਈ ਹਾਂ, ਸਹੀ।
ਜਿਵੇਂ ਮੰਨ ਦਰਸ਼ਕਾਂ 'ਚ ਨਹੀਂ ਹੁੰਦਾ ਵੀ ਕੌਣ, ਹੁਣ ਤਾਂ ਐ ਨਹੀਂ ਪਤਾ ਵੀ ਕਿਹਦੇ 'ਚ ਕੀ ਆਉਣਾ।
ਹੂੰ। ਹਾਂ।
ਕਈ ਵਾਰੀ ਬੰਦਿਆਂ ਨਾਲ ਵਧੀਆ ਟੀਮਾਂ ਨਾਲ ਹੋਈ ਹੈ, ਮੰਨ ਲਓ ਕੋਈ ਨਾਰਮਲ ਜਿਹੜੇ ਪਿੰਡ ਦੀ ਟੀਮ ਨਹੀਂ ਹੈਗੀ, ਬੰਦਾ ਉੱਥੇ ਟੀਮ ਬੋਲ ਦਿੰਦਾ ਵੀ ਉਹਦੇ ਨਾਲ ਮੈਚ ਆ ਗਿਆ, ਬੰਦੇ ਵੇਸਲੇ ਨਹੀਂ ਚਲੇ ਜਾਂਦੇ ਵੀ ਨਵੇਂ ਆ, ਪਤਾ ਉਦੋਂ ਲੱਗਦਾ ਜਦੋਂ ਉਹਨਾਂ 'ਚ ਚਾਰ ਟੌਪ ਦੇ ਲਈ ਫਿਰਦੇ ਹੁੰਦੇ ਆ।
ਹੂੰ। ਹਾਂਜੀ ਹਾਂ। ਇਹ ਤਾਂ ਨਹੀਂ ਬਾਈ, ਤੂੰ ਇਹ ਗੱਲ ਮੰਨਦਾ ਕਿ ਯਾਰ ਜਿਹੜੇ ਬਾਹਰੋਂ ਖਿਡਾਉਣੇ ਆ ਜਾਂ ਪਿੰਡ ਵਾਰ ਹੋਣੀ ਚਾਹੀਦੀ ਹੈ, ਇਹਦੇ ਨਾਲ ਪਿੰਡ ਵਾਰ ਨਾਲ ਵੱਧ ਪਲੇਅਰ ਨਹੀਂ ਯਾਰ ਉੱਠਦੇ ਵੀਰੇ ਕਿ?
ਉੱਠਦੇ ਆ ਬਈ, ਜਿਵੇਂ ਅੱਗੇ ਪਹਿਲਾਂ ਤੀਜੀ ਰੇਡ ਬੰਦ ਹੁੰਦੀ ਸੀ, ਚਲੋ ਉਹ ਚੀਜ਼ ਨੂੰ ਵਿੱਚ ਬੰਦੇ ਕੋਈ ਬੰਦੇ ਦੀ ਸੋਚਣੀ ਅੱਡੋ ਵੱਡੀ ਵੀ, ਜਿਵੇਂ ਇੱਕ ਆਪਾਂ ਇੰਟਰਵਿਊ 'ਚ ਦੁੱਲੇ ਦਾ ਵੀ ਦੇਖੇ, ਦੁੱਲਾ ਕਹਿੰਦਾ ਹੁੰਦਾ ਵੀ ਜਾਫੀ ਨੂੰ ਵੀ ਕਹਿਣਾ ਚਾਹੀਦਾ ਵੀ ਤੂੰ ਟੱਚ ਇੰਨੇ ਲੈ।
ਹਾਂਜੀ ਹਾਂ। ਹਾਂਜੀ ਹਾਂ। ਹੂੰ।
ਉਹ ਮੇਨ ਮਕਸਦ ਤਾਂ ਵੈਸੇ ਉਹ ਇਹ ਸੀਗਾ ਵੀ ਇੱਕ ਪਲੇਅਰ ਇਹਨਾਂ ਨੂੰ ਉਠਾਉਣਾ ਪਵੇ ਹੋਰ ਨਾਲ।
ਹਾਂ। ਹੂੰ।
ਮੰਨ ਲਾ ਇੱਕ ਪਿੰਡ ਦਾ ਇੱਕ ਪਲੇਅਰ ਇੱਕ ਰੇਡਰ ਤਕੜਾ, ਉਹਨੇ ਪਿੰਡ ਦਾ ਕੋਈ ਬੰਦਾ ਹੀ ਨਹੀਂ ਉਠਾਉਂਦਾ, ਇਕੱਲੇ ਹੀ ਖੇਡੀ ਜਾਂਦਾ ਵੀ ਕੌਡੀਆਂ ਖੁੱਲੀਆਂ ਜਾਂ ਜੋ ਤਕੜਾ ਪਾ ਲੈਂਦਾ।
ਹਾਂਜੀ। ਖੇਡੀ ਜਾਂਦਾ ਬਾਈ।
ਜੇ ਤੀਜੀ ਬੰਦ ਹੈ ਤਾਂ ਉਹਨੂੰ ਇੱਕ ਰੇਡਰ ਹੋਰ ਪਿੰਡ ਚੋਂ ਉਠਾਉਣਾ ਪਊ ਵੀ ਆਪਾਂ ਨੂੰ ਮਾਰ ਪੈਂਦੀ, ਆਪਾਂ ਵਧੀਆ ਰੇਡਰ ਨਾਲ ਤਿਆਰ ਕਰੀਏ।
ਉਹੀ ਤਾਂ ਗੱਲ। ਹੂੰ। ਨਾਲ ਤਿਆਰ ਕਰਕੇ, ਉਹੀ ਤਾਂ ਗੱਲ ਆ ਬਾਈ ਹਾਂ।
ਵੀ ਰੂਲ ਰੈਗੂਲੇਸ਼ਨ ਕੋਈ ਕਬੱਡੀ ਦਾ ਦੇਖ ਕੇ ਹੀ ਬਣੇ ਪਏ ਸੀਗੇ।
ਹੂੰ ਹੂੰ। ਚਲੋ ਉਹ ਬਾਈ ਲੋਕਾਂ ਦੇ ਸਵਾਦ ਲਈ ਹਨਾ।
ਹੌਲੀ ਹੌਲੀ ਚਲੋ ਹਾਂ ਚੱਲ, ਆਲ ਓਪਨ ਮਾੜੀ ਨਹੀਂ ਹੈਗੀ, ਆਲ ਓਪਨ ਦੇ ਨਾਲ ਪਿੰਡ ਪੱਧਰ ਨਰੋਲ ਜਾਂ ਇੱਕ ਬਾਹਰੋਂ ਦੇ ਹੋਣੇ ਚਾਹੀਦੇ ਮੈਚ।
ਹੂੰ ਹੂੰ। ਹੋਣੇ ਚਾਹੀਦੇ ਆ ਬਾਈ, ਹੋਣੇ ਚਾਹੀਦੇ ਆ।
ਅਸਲ ਕਬੱਡੀ ਦਾ ਗ੍ਰਾਫ ਚਾਹੀਦਾ।
ਹੂੰ।
ਵੀ ਜਿਹੜੇ ਹੁਣ ਆਪਣੇ ਕੀ ਕਰਦੇ ਆ, ਕਈ ਵਾਰੀ ਆਪਾਂ ਮਾੜੇ ਮੇਲੇ ਦੀ ਵੀ ਦੇਖਦਾ ਜਿਹਦਾ ਇਕਵੰਜਾ ਹਜ਼ਾਰ, ਵੈਸੇ ਆਪਾਂ ਮਾੜਾ ਨਹੀਂ ਕਹਿ ਸਕਦੇ ਕਬੱਡੀ ਨੂੰ, ਵਧੀਆ ਹੀ ਆ, ਵੀ ਘੱਟ ਪ੍ਰਾਈਜ਼ ਦਾ ਮੇਲਾ ਥੋੜੇ ਬਜਟ ਦਾ, ਉੱਥੇ ਬਾਹਲੀ ਟੌਪ ਦੀ ਟੀਮ ਖੇਡੀ ਜਾਂਦੀ ਹੁੰਦੀ ਹੈ।
ਹਾਂਜੀ ਹਾਂ ਹਾਂ ਹਾਂਜੀ। ਹਾਂ, ਉਹ ਕਹਿੰਦਾ ਫਿਰ ਅਸੀਂ
ਉਹਨੂੰ ਪੈਸੇ ਪੂਸੇ ਦਿੱਤੇ ਹੁੰਦੇ ਆ ਵਧੀਆ, ਉਹ ਸਾਰਿਆਂ ਨੂੰ ਹਰਾ ਕੇ ਜਿਹੜੀ ਤਕੜੀ ਉਹਨੂੰ ਤਾਂ ਜਿੱਤਣਾ ਹੀ ਹੈ। ਤੇ ਜੇ ਉਹ ਮਨ ਇਹ ਹੋਵੇ ਵੀ ਜਿਹੜਾ ਵੱਡਾ ਮੇਲਾ ਕੋਈ ਕੱਪਾਂ ਤੇ ਵੱਡੇ ਪਲੇਅਰ ਖੇਡਣ ਜਾਂ ਆਲ ਓਪਨ ਖੇਡਣ, ਜਿਹੜੀ ਨਰੋਲ ਪਿੰਡ ਬਾਰਾਂ ਜਾਂ ਇੱਕ ਬਾਹਰੋਂ ਆ, ਉਹ ਦਰਮਿਆਨੇ ਪਿੰਡਾਂ ਦੇ ਪਲੇਅਰ ਖੇਡਣ ਉਹਨੂੰ ਤੇ ਫੇਰ ਹੀ ਉੱਪਰ ਆਉਂਦੇ ਆ।
ਜਿੱਤਣਾ ਹੀ ਜਿੱਤਣਾ ਹੀ। ਹਾਂਜੀ। ਹੂੰ। ਇਹ ਤਾਂ ਹੈ ਬਾਈ, ਹਾਂ ਸਹੀ ਗੱਲ।
ਵੀ ਤਕੜਾ ਤਕੜੇ ਨਾਲ ਮੁਕਾਬਲਾ ਕਰੇ,
ਹਾਂ ਤਾਂ ਹਾਂ, ਗੱਲ ਤਾਂ ਉਹੀ ਆ ਬਾਈ, ਹਾਂ।
ਫੇਰ ਥੋੜਾ ਜਿਹਾ ਕਬੱਡੀ ਦਾ ਨਾਲ ਤਾਂ ਦੇਖਣ ਨੂੰ ਵਧੀਆ ਲੱਗਦਾ, ਕਿਉਂਕਿ ਜਿਹੜੀਆਂ ਦਰਮਿਆਨੀਆਂ ਟੀਮਾਂ ਜਦੋਂ ਸਾਰੀਆਂ ਇੱਕੋ ਜਿਹੀਆਂ ਹੋ ਗਈਆਂ ਫਿਰ ਉਹਨਾਂ ਦੇ ਮੈਚ ਵਧੀਆ ਲੱਗਣਗੇ।
ਹੂੰ ਹੂੰ। ਸਹੀ ਗੱਲ ਆ। ਮੈਂ ਤਾਂ ਬਾਈ ਊਂ ਮੈਂ ਜਿਵੇਂ ਹਾਂ ਜਿਹੜੀ ਮਰਜ਼ੀ ਚੀਜ਼ ਲਾ ਲਾ ਹਨਾ, ਜਿਹਦੇ ਵੱਲ ਰੁਝਾਨ ਘੱਟ ਹੋ ਜੇ ਜਾਂ ਦੇਖਣੋਂ ਹਟ ਜੇ, ਐਂ ਲੱਗਦਾ ਬਈ ਯਾਰ ਥੋੜਾ ਰੁਝਾਨ ਘੱਟ ਗਿਆ, ਪਰ ਤੇਰੇ ਕੋਲ ਤਾਂ ਐਂ ਲੱਗਦਾ ਯਾਰ ਬਈ ਬਾਕੀ ਇਹ ਤਾਂ ਬਸ।
ਨਹੀਂ, ਆਏ ਸਾਲ ਹੀ ਆਪਣੇ ਵਧੀਆ ਹੁੰਦਾ ਗਾ, ਤੇ ਪਿੰਡ ਚੋਂ ਵੀ ਬੰਦੇ ਆਪਣਾ ਸਾਥ ਦਿੰਦੇ ਆ।
ਠੀਕ ਆ ਬਾਈ।
ਬਾਕੀ ਮੇਰੇ ਐਨ ਆਰ I ਭਰਾ ਜਿਉਂਦੇ ਬਾਦੇ ਰਹਿਣ ਜਿਹੜੇ ਫੰਡ ਭੇਜ ਦਿੰਦੇ ਆ।
ਹਾਂਜੀ ਹਾਂ।
ਆਪਾਂ ਚਲੋ ਆਦਾ ਸਮਾਂ ਦੇਈਦਾ ਇਹਨੂੰ ਜਿੰਨੇ ਜੋਗੇ ਹੈਗੇ ਆ ਵੀ ਥੋੜਾ ਬਹੁਤਾ ਹਨਾ, ਜਿੰਨਾ ਕੁ ਫੰਡ ਪਾ ਸਕਦੇ ਆ ਉਹਨਾਂ ਕੁ ਉਹ ਪਾ ਲਈਦਾ।
ਨਹੀਂ ਬਾਈ, ਤੂੰ ਸਮਾਂ ਦੇਣਾ ਵੀ ਬਾਈ ਔਖਾ ਬਹੁਤ ਆ ਹਨਾ। ਫਿਰ ਤੁਸੀਂ ਵੀ ਯਾਰ, ਮੈਂ ਤਾਂ ਕੱਲ ਸ਼ਾਮ ਨੂੰ ਵੀ ਦੇਖਿਆ ਤੁਸੀਂ ਹਨੇਰੇ ਹੋਏ ਉੱਥੇ ਫਿਰਦੇ ਸੀਗੇ, ਅੱਜ ਤੁਸੀਂ ਸੁਬਾਹ ਹੀ ਫਿਰ ਆਏ ਫਿਰਦੇ ਆ ਪੰਜ।
ਮੈਂ ਤਕਰੀਬਨ ਹੀ ਹੁੰਦਾ ਇੱਥੇ ਇਹਨਾਂ ਕੋਲ, ਘਰੇ ਥੋੜਾ ਟਾਈਮ ਹੀ ਜਾਂਦਾ, ਕਿਉਂ ਆਪਾਂ ਨੂੰ ਇਹ ਹੁੰਦਾ ਵੀ ਬਾਹਰੋਂ ਬੱਚੇ ਆ ਕੇ ਰਹਿੰਦੇ ਆ, ਜ਼ਿੰਮੇਵਾਰੀ ਹੋ ਜਾਂਦੀ ਆ, ਕੋਈ ਬੰਦਾ ਗਲਤੀ ਨਾ ਕਰੇ ਕਿਸੇ ਪ੍ਰਕਾਰ ਦੀ।
ਹਾਂਜੀ ਹਾਂ।
ਵੀ ਇਹ ਤਾਂ ਸਿਆਣੇ ਆ ਇਹ। ਇਹ ਐਂ ਮੰਨ ਲਓ ਵੀ ਹੁਣ ਤੁਸੀਂ ਗਏ ਆ ਉੱਥੇ ਬਿਲਡਿੰਗ 'ਚ ਆਪਣੇ, ਕਦੇ ਬੱਸ ਸਟੈਂਡ ਤੇ ਵੀ ਪੁੱਛੇ ਤੋਂ ਬਿਨਾਂ ਨਹੀਂ ਆਏ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ,
ਪਿੰਡ 'ਚ ਜਾਂ ਸ਼ਹਿਰ ਕਿਤੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ, ਪੁੱਛੇ ਬਿਨਾਂ ਨਹੀਂ ਜਾਂਦੇ।
ਸਹੀ ਆ ਬਾਈ।
ਕਿਉਂਕਿ ਆਪਣਾ ਇਹਨਾਂ ਨੂੰ ਕਿਹਾ ਵੀ ਆ ਵੀ ਅੱਜ ਤੱਕ ਆਪਾਂ ਕੋਈ ਕਲੰਕ ਨਹੀਂ ਖੱਟਿਆ, ਕੋਈ ਲਾਂਭਾ ਨਹੀਂ ਲਿਆ ਗਿਆ ਤੋਂ ਕੱਲ੍ਹ ਨੂੰ ਕੋਈ ਬੰਦਾ ਕਹੇ ਤੁਹਾਡੇ ਬੰਦੇ ਅੱਡੇ ਤੇ ਬੈਠੇ ਰਹਿੰਦੇ ਆ ਗਏ ਨਾ, ਤੇ ਵੀ ਉਹ ਐਂ ਬਰਕਰਾਰ ਰੱਖੋ।
ਹੂੰ। ਗੱਲ ਤਾਂ ਉਹੀ ਆ ਬਾਈ, ਹਾਂ। ਨਹੀਂ ਫਿਰ ਬਾਈ ਇਹਨਾਂ ਚੋਂ ਉੱਠਣਗੇ ਵੀ, ਚੱਲ ਫਿਰ ਬਾਈ ਨਾਂ ਵੀ ਬਣਦਾ ਕਿ ਪਰ ਵੱਡਾ ਤਜਰਬਾ ਬਾਈ ਤੁਹਾਡੇ ਕੋਲੇ। ਤੇ ਪਲੇਅਰ ਊਂ ਆਸੇ ਪਾਸੇ ਜਦੋਂ ਬਾਈ ਤੁਹਾਡੇ ਕੋਲੋਂ ਹੋ ਕੇ ਚੰਗਾ ਬਣ ਜਾਂਦਾ ਤਾਂ ਫਿਰ ਇਹ ਕੋਈ ਨਾਮ ਨੂੰ ਆਪਣੇ ਨੂੰ ਪ੍ਰ- ਪ੍ਰਸਿੱਧੀ ਮਿਲਦੀ ਹੈ ਕਿ ਉਹ ਬਸ ਭੁੱਲ ਜਾਂਦੇ ਯਾਰ ਕਿ ਨਹੀਂ ਬਾਈ?
ਨਹੀਂ, ਪ੍ਰਸਿੱਧੀ ਤਾਂ ਬੰਦਾ ਭੁੱਲ ਜੂਗਾ, ਉਹ ਉਹਦੀ ਆਪਦੇ ਮਨ ਦੀ ਇੱਛਾ ਵੀ ਉਹਨੇ ਆਪਾਂ ਨੂੰ ਕਿੱਥੇ ਕੁ ਰੱਖਣਾ, ਪਰ ਜਿਹੜਾ ਕੁਛ ਆਪਾਂ ਨੂੰ ਸਿਖਾਦਾ ਲੋਕਾਂ ਦੀ ਨਿਗਾਹ ਦੇ ਵਿੱਚ, ਨਜ਼ਰ 'ਚ ਜਾਂ ਮਹਾਰਾਜ ਦੇਖਦਾ ਹਨਾ, ਉਹ ਨਹੀਂ ਨਾ ਕਦੇ ਭੁੱਲਦਾ।
ਹਾਂ। ਹੂੰ। ਹੂੰ। ਹਾਂਜੀ ਹਾਂ। ਨਹੀਂ ਉਹ ਤਾਂ ਨਹੀਂ ਚੱਲ ਭੁੱਲਦਾ ਬਾਈ ਆਪਦੀ ਮਿਹਨਤ।
ਹਾਂ, ਵੈਸੇ ਹੀ ਆ ਕੋਈ ਵੀ ਬੰਦਾ ਚੰਗਾ ਚਾਹੇ ਮਾੜਾ, ਆਪਾਂ ਕੋਈ ਕੰਮ ਉਦਾਂ ਦਾ ਕਰਦੇ ਆ, ਆਪਾਂ ਪਾਸਾ ਪਾਸੇ ਦਾ ਦੇਖ ਲੈਂਦੇ ਆ, ਜਿਹੜਾ ਉੱਪਰ ਕੈਮਰਾ ਲਾਈ ਬੈਠਾ ਉਹਦੇ ਨਹੀਂ ਨਾ ਦੇਖਦੇ, ਉਹਦਾ ਸਾਰਾ ਕੁਛ ਦੇਖੀ ਜਾਂਦਾ।
ਹੂੰ। ਹਾਂ ਹਾਂ ਸਹੀ ਗੱਲ ਹੈ। ਇਹ ਤਾਂ ਹੈ ਬਾਈ ਯਾਰ, ਹਾਂ।
ਹਾਂ, ਬਾਕੀ ਇਹ ਥੋੜਾ ਜਿਹਾ ਨਾ ਮਤਲਬ ਫਰਕ ਪੈ ਜਾਂਦਾ ਬੰਦਾ। ਮੰਨ ਲਓ ਹੁਣ ਜਿਵੇਂ ਆ ਮੇਰੇ ਕੋਲ ਨਵੇਂ ਆ ਪਲੇਅਰ, ਇਹ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਨੂੰ ਕੋਈ ਗਾਲ ਦੇ ਉੱਪਰ ਵੀ ਘੂਰ ਕੇ ਜਿਵੇਂ ਆਪਾਂ ਬੰਦੇ ਨੂੰ ਕਰਦੇ ਆ ਕੋਈ ਹਨਾ ਰੋਹ ਮਾਰਦੇ ਆ।
ਹਾਂਜੀ ਹਾਂ। ਹੂੰ। ਸਹੀ ਗੱਲ ਆ।
ਹੁਣ ਇਹ ਬਾਈ ਤੋਂ ਬਿਨਾਂ ਨਹੀਂ ਬੋਲਦੇ, ਜਿੱਦੇ ਮਾੜਾ ਜਿਹਾ ਨੰਬਰ ਲੈਣ ਲੱਗੇ ਫਿਰ ਫਰਕ ਪੈਣ ਲੱਗ ਜਾਂਦਾ, ਕਿਉਂਕਿ ਇਹ ਕਿੱਡੇ ਮਰਜ਼ੀ ਬਣ ਜਾਣ ਜਿਹੜੇ ਅੱਜ ਮੇਰੇ ਕੋਲੇ, ਮੇਰੇ ਲਈ ਤਾਂ ਉਹੀ ਰਹਿਣਾ ਜਿਹੜਾ ਇਹਨਾਂ ਨੂੰ ਮੈਂ ਸਿਖਾਉਣਾ।
ਹਾਂ ਹਾਂ। ਸਹੀ ਆ ਬਾਈ, ਹਾਂ ਤੁਸੀਂ ਤਾਂ
ਉਹ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਤਾਂ ਉਹੀ ਆ ਤੇ ਮੈਨੂੰ ਤੁਸੀਂ ਉੱਡੇ ਹੀ ਰਹੋਗੇ, ਤੁਸੀਂ ਕਿੱਡੇ ਬਣ ਜਾਓ। ਥੋੜਾ ਜਿਹਾ ਬੰਦੇ ਨੂੰ ਐ ਹੋ ਜਾਂਦਾ ਯਾਰ ਸਾਨੂੰ ਇਹ ਗਾਲਾਂ ਦਿੰਦਾ ਹੁਣ ਜੋ ਤਕੜੇ ਬਣ ਜਾਂਦੇ ਆ।
ਗੱਲ ਤਾਂ ਹਾਂਜੀ ਹਾਂ।
ਹੁਣ ਮੰਨ ਲਾ ਆਪਾਂ ਕੋਈ ਮਾਸਟਰਾਂ ਦੇ ਕੁੱਟ ਸਭ ਨੇ ਖਾਧੀ ਆ, ਜੇ ਆਪਾਂ ਉੱਤੇ ਗੁੱਸਾ ਕਰਾਂਗੇ ਤਾਂ ਫਿਰ ਕੋਈ ਬਣਦੀ ਨਹੀਂ ਨਾ ਗੱਲ।
ਹਾਂ। ਅੱਜ ਬਾਈ ਮੈਂ ਤੈਨੂੰ ਇੱਕ ਸ- ਕੈਮਰੇ ਸਾਹਮਣੇ ਤੁਹਾਡੇ ਨਾਲ ਗੱਲ ਕਰਨੀ ਆ। ਅੱਗੇ ਐਂ ਲੱਗਦਾ ਹੁੰਦਾ ਸੀ ਬਾਈ ਯਾਰ ਗੁਰਪ੍ਰੀਤ ਨੂੰ ਮਿਲਣਾ, ਜੰਗੀਆਂ ਨੂੰ ਗੁਰਪ੍ਰੀਤ ਨੂੰ ਮਿਲਣਾ, ਪਰ ਉਦੋਂ ਨੂੰ ਬਾਈ ਨਾਂ ਬੜਾ ਵੱਡਾ ਸੀਗਾ ਤੇਰਾ, ਸੱਚੀ ਗੱਲ ਆ। ਅੱਜ ਕਿ ਜਦੋਂ ਪੁੱਛ ਜਦੋਂ ਨਹੀਂ ਨਹੀਂ ਜਦੋਂ ਪੁੱਛਦੇ ਹੁੰਦੇ ਵੀ ਅੱਜ ਉਹ ਪਿੰਡ 'ਚ ਗੁਰਪ੍ਰੀਤ ਨੇ ਖੇਡਣਾ ਯਾਰ ਵੱਖਰਾ ਹੀ।
ਨਹੀਂ ਚਲੋ ਮਹਾਰਾਜ ਹੀ ਹੈ ਬਾਈ ਹਨਾ। ਮੈਂ ਖੇਡਿਆ ਤੇਰੇ ਪਿੰਡ ਬਹੁਤ ਤਗੜਾ ਖੇਡਿਆ ਜਦੋਂ ਪੱਤੋ ਹੀਰਾ ਅਕੈਡਮੀ 'ਚ।
ਹਾਂ ਬਾਈ। ਹਾਂਜੀ ਹਾਂ ਬਾਈ।
ਮੇਰੇ ਨਾ ਉਦੋਂ ਆ ਜੁਆਇੰਟ ਤੇ ਸੱਟ ਲੱਗ ਗਈ ਬਾਹਰ, ਬਾਈ ਕੁਲਜੀਤੇ ਤੋਂ ਡਿੱਗ ਪਿਆ ਸੀ, ਆਹ ਟੁੱਟ ਗਈ ਬਾਂਹ, ਹਿੱਲਣੋਂ ਹਟ ਗਈ ਸੀ।
ਠੀਕ ਆ ਬਾਈ।
ਚਲੋ ਉਦੋਂ ਬਾਅਦ ਰਿਕਵਰੀ ਕਰਕੇ ਮੈਂ ਡਗਾ ਆ ਗਿਆ ਤੇ ਮੈਚ ਖੇਡੀ ਜਾਂਦੇ ਸੀ ਲੋਪੋ ਮੈਚ, ਉਹ ਪਿਆ ਰਿਕਾਰਡ ਆ ਗਿਆ ਤਿੰਨ ਸੌ ਪੈਂਹਠ ਤੇ ਆ।
ਹਾਂਜੀ। ਮੈਨੂੰ ਮੈਂ ਮੈਂ ਦੇਖਿਆ ਬਾਈ ਉਹ ਮੈਚ। ਹੂੰ।
ਤੇ ਮੈਚ ਮੈਂ ਪਾਸੇ ਬਹਿ ਗਿਆ ਢੇਰੀਆਂ ਤੇ ਵੀ ਮੇਰਾ ਵੀ ਹੋਰ ਰੈਸਟ ਕਰ ਲਈਏ, ਤੇ ਮੈਚ ਥੱਲੇ ਲੱਗ ਗਿਆ।
ਹੂੰ। ਹਾਂਜੀ। ਹਾਂਜੀ।
ਤੇ ਮੇਰਾ ਮੇਰਾ ਰਿਸ਼ਤੇਦਾਰ ਹੀ, ਮੈਂ ਚਾਚਾ ਹੀ ਕਹਿੰਦਾ ਮੇਜਰ ਭਲੂਰ, ਤੇ ਉਹਨਾਂ ਨੇ ਮੇਰੀ ਇੱਕ ਟੀ-ਸ਼ਰਟ ਲਾਤੀ, ਕਹਿੰਦੇ ਵੀ ਖੜ ਚੱਲ ਲੱਗ ਸੈੱਟ 'ਚ।
ਹਾਂਜੀ। ਲੱਗ ਹਾਂ।
ਤੇ ਮੈਂ ਲਗਾਤਾਰ ਹੀ ਲਾਈ ਚਾਰ ਪੰਜ ਜੱਫੇ। ਮੈਨੂੰ ਲੱਗਦਾ ਲਾਸਟ ਰੇਡ ਬਾਈ ਗੁਰਜੀ ਜੀਤ ਤੂਤਾਂ ਵਾਲਾ ਉਹ ਖੜਿਆ ਸੀ।
ਹਾਂਜੀ ਹਾਂ।
ਉਸ ਤੋਂ ਬਾਅਦ ਸਾਡੀ ਇੱਕ ਕਬੱਡੀ ਵੀ ਲਾਸਟ ਪੁਆਇੰਟਾਂ ਤੇ ਜਿੱਤੇ ਸੀ ਮੋਗੇ।
ਲਾਸਟ ਪੁਆਇੰਟ ਤੇ, ਹਾਂਜੀ ਹਾਂ ਬਾਈ।
ਵਧੀਆ ਸੁੱਖੇ ਸਾਫੂਣ ਵਾਲਾ ਉਹਨੂੰ ਲੱਗੇ, ਇੱਕ ਮੱਖਣ ਮੱਖੀ ਨੂੰ ਜੱਫੇ ਚੋਂ ਦੋ ਮੇਰੇ ਅਗਲੇ ਮੇਰੇ, ਤੇ ਬਹੁਤ ਸੋਹਣਾ ਖੇਡਿਆ ਗਿਆ ਉਦੋਂ।
ਹੂੰ। ਬਾਈ ਨਾਂ ਸੀਗਾ ਤੇਰਾ ਬਾਈ ਉਦੋਂ ਭੈਣ, ਸਹੀ ਗੱਲ ਆ, ਜਦੋਂ ਚੱਲ ਲਗਾਤਾਰ ਹਨਾ ਬੰਦਾ ਗਰਾਊਂਡ ਨਾਲ ਜੁੜਿਆ ਹੁੰਦਾ, ਬਾਕੀ ਤਾਂ ਹਾਂ ਸਹੀ ਗੱਲ ਆ।
ਟਾਈਮ ਆ ਬਾਈ ਸਾਰਿਆਂ ਤੇ ਆ ਕੇ ਜਾਣਾ ਹਨਾ।
ਪਰ ਉਦੋਂ ਸੀਲੂ ਵਾਂਗੂ ਯਾਰ, ਹੁਣ ਸੀਲੂ ਦਾ ਜਿਵੇਂ ਨਾਂ ਬਾਈ, ਉਦੋਂ ਗੁਰਪ੍ਰੀਤ ਜੰਗੀਆਣਾ ਗੁਰਪ੍ਰੀਤ ਜੰਗੀਆਣਾ ਹੋਈ ਪਈ ਸੀ ਬਾਈ।
ਤੇ ਨਹੀਂ ਵਧੀਆ ਬਾਈ ਗੇਮ ਸਾਂਭੇ, ਮਤਲਬ ਮਿਹਨਤ ਨੂੰ ਫਲ ਪੈਣਾ ਹੁੰਦਾ।
ਹੂੰ।
ਉਹ ਕਹਿੰਦੇ ਹੁੰਦੇ ਨਾ ਵੀ ਰੱਬ ਤੁਹਾਨੂੰ ਉਹ ਨਹੀਂ ਦਿੰਦਾ ਜਿਹੜਾ ਤੁਹਾਨੂੰ ਚਾਹੀਦਾ, ਰੱਬ ਤੁਹਾਨੂੰ ਉਹ ਦੇਊਗਾ ਜਿਹਦੇ ਤੁਸੀਂ ਕਾਬਲ ਹੋ।
ਹਾਂਜੀ ਹਾਂ। ਹੂੰ।
ਮਤਲਬ ਜਿੰਨੀ ਮਿਹਨਤ ਲਾਤੀ ਉਹਨੇ ਉਹਨਾਂ ਤੁਹਾਨੂੰ ਫਲ ਦੇ ਦੇਣਾ।
ਸਹੀ ਗੱਲ ਆ। ਬਾਕੀ ਯਾਰ ਹੁਣ ਆ ਬਾਈ ਤੁਸੀਂ ਮੁੰਡਿਆਂ ਨੂੰ ਇੰਨੀ ਸਿਖਲਾਈ ਦਿੰਦੇ ਹੋ, ਇੰਨੀ ਮਿਹਨਤ ਕਰਾਉਂਦੇ ਹੋ, ਇੱਥੇ ਹੀ ਲੱਗਦਾ ਯਾਰ। ਬਾਕੀ ਤਜਰਬਾ ਬਾਹਲਾ ਬਾਈ ਤੁਹਾਡੇ ਕੋਲੇ। ਹੁਣ ਤਾਂ ਬਾਈ ਹਨਾ ਗੀਤਾਂ 'ਚ ਵੀ ਲੈਣ ਲੱਗ ਗਏ, ਕਿਉਂਕਿ ਸਰੀਰ ਕੱਦ ਕਾਠ ਚੰਗਾ ਕਰਕੇ ਹਨਾ ਬਾਈ।
ਨਹੀਂ ਤੁਹਾਡੇ ਵਰਗੇ ਭਰਾ ਆ ਜਾਂਦੇ ਆ ਫਿਰ ਚਲੋ
ਵਾਹ ਜਾਰਜ ਗਿੱਲ ਉਹਨਾਂ ਵਾਲੇ ਗੀਤਾਂ 'ਚ, ਭੁਪਿੰਦਰ ਗਿੱਲ ਨਾਲ ਚੱਲ ਪੇਂਡੂ ਆ ਬੰਦਾ ਆਮ ਹੀ ਉਹਨਾਂ ਨਾਲ ਭਾਨੇ ਭਗੌੜੇ ਉਹਨਾਂ ਨਾਲ ਹੁੰਦਾ ਏ। ਭਾਨਾ ਭਗੌੜਾ ਕਈਆਂ ਚ ਲੈਣਾ ਬਈ ਆ ਗਿਆ ਗੁਰਪ੍ਰੀਤ ਜੰਗੀਆਣਾ, ਇਹਨੂੰ ਬਣਾਉਣਾ ਚਾਹੀਦਾ ਸਰਪੰਚ ਪਿੰਡ ਦਾ ਤਾਂ ਹਨਾ।
ਰੌਣ ਰੌਣਕ ਹੀ ਆ ਬੰਦਾ ਪੂਰਾ ਉਹ।
ਸਹੀ ਗੱਲ ਆ ਬਾਈ। ਚਲੋ ਬਾਈ ਫਿਰ ਉਧਰਲਾ ਵੀ ਦਿਖਾ ਕੇ ਆਉਂਦੇ ਆ ਤੁਹਾਡਾ ਹਨਾ, ਜਿੱਥੇ ਤੁਸੀਂ ਮਿਹਨਤ ਲਾਉਂਦੇ ਆ।
ਹਾਂ ਆਜੋ ਬਾਈ ਚਲੋ।
ਆ ਜਾ।
ਅਨਮੋਲ ਲਵਾ ਲਾ। ਹੂੰ
ਆਹ ਪੈਂਹਠ ਘੰਟੇ ਆ ਬਾਈ, ਇਹਨੂੰ ਚਾਰ ਹਜ਼ਾਰ ਕਰ ਆ।
ਹੂੰ
ਲਾਈਫ ਟਾਈਮ ਤਾਂ ਆਪਣੇ ਨੌ ਹਜ਼ਾਰ ਉੱਤੇ ਹੋਏ ਪਏ। ਇਹ ਆਪਾਂ ਇੱਕ ਸਾਲ ਦੇ ਵਿੱਚ ਵਿੱਚ ਕਰਨਾ।
ਮੈਂ ਤਾਂ ਛੇੜੇ ਨਹੀਂ
ਨਹੀਂ ਨਹੀਂ, ਦੋ ਸਾਲ ਦੇ ਬਾਅਦ ਹੋ ਗਿਆ ਪੱਚੀ ਪੈਂਹਠ ਘੰਟੇ।
ਹੁਣ ਤਾਂ ਹਟ ਗਿਆ ਮਸਲ ਦੇਖਣਾ।
ਨਾ ਹੀ ਦੁਖਦਾ।
ਹੂੰ
ਸੇਖੀ ਦਾ ਪਤਾ ਨਹੀਂ।
ਇੱਥੇ ਹਲਵਾਈ ਲਾਇਆ ਵੀ ਦਿਖਾਉਣੇ ਆ ਬਾਈ ਦਾ। ਅੰਦਰ ਰਾਸ਼ਨ ਪਾਣੀ ਬਣਾਉਂਦੇ ਆ ਇਹਨਾਂ ਦਾ ਕੈਂਪ 'ਚ।
ਬਈ ਇੱਧਰ ਮੋਗੇ ਦੇ
ਰੈਸ਼ ਵੀ ਦਿਖਾਉਣੇ ਆ ਅੰਦਰੋਂ। ਹੂੰ।
ਮੈਂ ਜਿੰਨੇ ਲੋਕਾਂ ਦੇ ਗਾਂ ਮੈਂ ਨੂੰ ਪੈਣੇ ਉਹ ਸਾਰੀ ਜ਼ਿੰਦਗੀ।
ਥੱਲੇ ਬੈਠਾ ਮੋਢੇ ਥੱਲੇ।
ਓਏ ਦੂਜਾ ਪਾਲਖੜੇ ਬਣਾਈ ਗੱਡੀ।
ਕੋਲੇ ਕਿੱਥੇ ਆ ਬਈ?
ਭੈਣ ਵੀ ਖੇਡਦਾ ਏ ਪੂਰੀ ਉਹ ਵੀ ਕਰੂਗਾ ਹਲਵਾਈ ਸਾਡਾ। ਹਾਂ
ਕੀ ਹਾਲ ਆ ਬਈ, ਠੀਕ ਹੋ?
ਚਲੋ ਚਲੋ, ਕੱਲਾ ਹੀ ਜਾਣ ਮਗਰ ਆ ਜਾਓ। ਚਾਰ ਤੋਂ ਪੰਜ ਆ ਜਾ ਕਰੋ। ਕੱਲੇ ਕੱਲੇ ਜਾ ਕੇ ਮੈਂ ਕੱਟ ਕੇ ਬਣਾਉਣਾ ਦੁਬਾਰੇ। ਰਸ਼ ਪੈ ਗਈ।
ਹੌਲੀ ਹੌਲੀ ਆ ਜਾਓ ਕੱਲਾ ਕੱਲਾ, ਜੇ ਡਿੱਗ ਪਿਆ ਨਾ ਕੋਈ ਇੱਕ ਦੂਜੇ ਦੇ ਤੁਸੀਂ ਗਿੱਟਿਆਂ 'ਚ।
ਹਾਂ, ਦਸ ਦਸ
ਹਾਂ,
ਉਹ ਹੌਲੀ ਲੈ ਖੱਚ ਦੇ ਖੱਚ ਦੇ ਖੱਚ ਦੇ ਕੰਮ ਇੱਧਰ ਨੂੰ ਨਿਕਲੀ। ਚਲੋ ਹੌਲੀ ਹੌਲੀ ਐ ਨੂੰ ਹੌਲੀ ਜਾਇਓ। ਉਹ ਪਰੇ ਪਈ ਦਾ ਇਹਦਾ ਆ ਜਾ ਕੇ ਦੇਖੋ ਨਾ, ਕੱਚਾ ਕਿ ਪੱਕਾ ਜਾਈਓ ਇੱਧਰ ਸਿੱਧਾ ਕੋਈ।
ਇੱਥੋਂ ਬਈ।
ਹਾਂ ਹਾਂ, ਪੱਕਾ ਕੱਚਾ ਹੀ ਐ, ਲੰਘ ਜਾ ਕਰੋ।
ਲਾਈਏ ਫਿਰ।
ਤਾਂ ਚੜਨਾ।